ਤੇ ਸਭ ਤੋਂ ਜ਼ਿਆਦਾ ਜਿਹੜਾ ਸਾਡਾ ਕੌਮ ਦਾ ਬੇੜਾ ਗਰਕ ਕਰਿਆ, ਕੌਮ ਦੀਆਂ ਬੇੜੀਆਂ ਵਿੱਚ ਵੱਟੇ ਪਾਏ ਆ, ਉਹ ਪਾ ਗਿਆ ਪ੍ਰਕਾਸ਼ ਸਿੰਘ ਬਾਦਲ। ਔਰ ਜਿਹੜਾ ਉਹਦਾ ਲੜਕਾ ਹੁਣ ਸੁਖਬੀਰ ਬਾਦਲ, ਉਹਨੇ ਕੋਈ ਕਸਰ ਨਹੀਂ ਛੱਡਣੀ।
ਇਹ ਕਾਲਾ ਮਨਹੂਸ ਦਿਨ 1 ਜੂਨ ਦਾ, ਜਿਹਦੇ ਮਹਾਰਾਜ ਦੇ ਸਰੂਪ ਚੋਰੀ ਹੋਏ ਆ, ਬਾਦਲਾਂ ਦੀ ਸ਼ਹਿ ਤੇ ਬੇਅਦਬੀ ਹੋਈ ਆ। ਅੱਜ ਉਹ ਅਕਾਲ ਤਖਤ ਸਾਹਿਬ ਤੇ ਜਾ ਕੇ ਮਾਫੀਆਂ ਮੰਗਦੇ ਆ। ਤੇ ਜਦੋਂ ਉਹਨਾਂ ਦੀ ਸਰਕਾਰ ਸੀ, ਕੀ ਗੱਲ ਗੁਰੂ ਦਾ ਭੈ ਨਹੀਂ ਸੀ ਉਹਨਾਂ ਨੂੰ? ਗੁਰੂ ਦਾ ਭੈ ਮੰਨਦੇ ਉਹ ਇੱਥੋਂ ਮਹਾਰਾਜ ਦਾ ਸਰੂਪ ਚੋਰੀ ਹੋਇਆ, ਘੰਟੇ ਦੇ ਵਿੱਚ ਵਿੱਚ ਲੱਭ ਕੇ ਦਿੰਦੇ।
ਅਜੇ ਤੱਕ ਜੀ ਇਨਸਾਫ ਦੇ ਆਪਾਂ ਨੇੜੇ ਵੀ ਨਹੀਂ ਪਹੁੰਚੇ ਜੀ। ਜੇ ਆਪਾਂ ਦੇਖ ਗਏ ਨਾ ਵੀ ਜਦੋਂ ਕੋਈ ਆਪਾਂ ਹਾਸਲ ਕਰ ਲਈਏ ਨਾ ਕੋਈ ਚੀਜ਼, ਉਸ ਦੀ ਪੰਥ ਨੂੰ ਖੁਸ਼ੀ ਅਲੱਗ ਹੁੰਦੀ ਹੈ। ਹਜੇ ਤੱਕ ਆ ਜਿਹੜਾ ਅੱਜ ਜੇ ਇਨਸਾਫ ਮਿਲਿਆ ਹੁੰਦਾ, ਅੱਜ ਇੱਥੇ ਆਉਣ ਦੀ ਲੋੜ ਨਹੀਂ ਸੀ।
ਸਤਿ ਸ਼੍ਰੀ ਅਕਾਲ ਜੀ, MALWA MH TV ਨਾਲ ਜੁੜੇ ਹੋ ਤੁਸੀਂ ਤੇ ਮੈਂ ਸੁਰਿੰਦਰ ਸਿੰਘ ਮਥਾੜੂ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨੂੰ ਲੈ ਕੇ ਪਿੰਡ ਬੁਰਜ ਜਵਾਹਰ ਸਿੰਘ ਵਾਲਾ ਵਿਖੇ ਪਹੁੰਚੇ ਹਾਂ ਅੱਜ, ਜਿੱਥੇ ਵੱਡੀ ਗਿਣਤੀ ਦੇ ਵਿੱਚ ਇਕੱਠ ਹੋਇਆ ਹੋਇਆ। ਸਿੱਖ ਜਥੇਬੰਦੀਆਂ, ਵੱਖ-ਵੱਖ ਤਰ੍ਹਾਂ ਦੀਆਂ ਸਿੱਖ ਜਥੇਬੰਦੀਆਂ ਪਹੁੰਚੀਆਂ ਹੋਈਆਂ ਨੇ। ਤੇ ਜਿਹੜਾ ਇਹ ਕਾਫਲਾ 1 ਜੂਨ ਨੂੰ ਜਿਹੜੀ ਬੇਅਦਬੀ ਹੋਈ ਸੀ, ਕਾਫਲਾ ਅੱਜ ਵੱਡੀ ਗਿਣਤੀ ਦੇ ਵਿੱਚ ਕੋਟਕਪੂਰਾ ਦੇ ਚੌਂਕ ਵਿੱਚ ਪਹੁੰਚਣਾ ਹੈ। ਤਾਂ ਜਿਹੜੇ ਵੱਖ-ਵੱਖ ਜਥੇਬੰਦੀਆਂ ਨੇ, ਸਿੱਖ ਜਥੇਬੰਦੀਆਂ ਨੇ, ਉਸ ਦੇ ਆਗੂ ਜਿਹੜੇ ਇੱਥੇ ਮੌਜੂਦ ਨੇ ਸਾਡੇ ਨਾਲ, ਗੱਲਬਾਤ ਕਰਦੇ ਉਹਨਾਂ ਦੇ ਨਾਲ ਕਿ ਕੀ ਸਾਰਾ ਮਸਲਾ ਹੈ। ਖਾਲਸਾ ਜੀ, ਅੱਜ 10 ਸਾਲ ਹੋ ਗਏ ਬੇਅਦਬੀ ਹੋਈ ਨੂੰ, ਕਾਲੀਆਂ ਝੰਡੀਆਂ ਲੈ ਕੇ ਤੁਸੀਂ ਇੱਥੇ ਪਹੁੰਚੇ ਹੋ, ਕੀ ਲੱਗਦਾ ਇਨਸਾਫ ਮਿਲੂ?
ਵੇਖੋ ਜੀ, ਜੇ ਸਰਕਾਰਾਂ ਨਹੀਂ ਵੇਖੀਏ, ਸਰਕਾਰਾਂ ਬਣੀ ਤਾਂ ਹਲੇ ਤੱਕ ਆਹ ਜਿਹੜੀ ਸਰਕਾਰ ਸੀ, ਇਹਨਾਂ ਨੇ ਬਹੁਤ ਵਾਅਦੇ ਕੀਤੇ ਸੀਗੇ। ਇਹਨਾਂ ਤੇ ਆਸਾਂ ਸੀ, ਪਹਿਲੀਆਂ ਸਰਕਾਰਾਂ ਤੋਂ ਤਾਂ ਪਤਾ ਹੀ ਸੀਗਾ ਵੀ ਕੋਈ ਇਨਸਾਫ ਨਹੀਂ ਮਿਲਦਾ ਨਹੀਂਦਾ, ਪਰ ਇਹ ਉਹਨਾਂ ਨਾਲੋਂ ਵੀ ਜਿਹੜੇ ਨਲਾਇਕ ਸਰਕਾਰ ਨਿਕਲੀ ਹੈ ਬਿਲਕੁਲ, ਠੀਕ ਹੈ ਨਾ ਜੀ। ਤੇ ਇਹ ਤਾਂ ਦੁੱਖ ਦੀ ਗੱਲ ਹੈ, ਕਿਹੜਾ ਅਸੀਂ ਇੱਥੇ ਸੌਂਕ ਨਾਲ ਜਿਹੜੀਆਂ ਸੰਗਤਾਂ ਹੈਗੀਆਂ ਜੀ, ਹੈ ਜੀ, ਵੀ ਵੇਖੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਕੋਈ ਆਪਾਂ ਕਹੀਏ ਵਿਅਕਤੀਗਤ ਤੌਰ ਤੇ ਤਾਂ ਕਿਸੇ ਨਾਲ ਕੋਈ ਵਿਰੋਧ ਹੋ ਹੀ ਨਹੀਂ ਸਕਦਾ, ਠੀਕ ਹੈ ਨਾ। ਵੀ ਇੱਕ ਸ਼ਬਦ ਗੁਰੂ ਆ ਜਿਹੜਾ ਸਾਰੇ ਸੰਸਾਰ ਨੂੰ ਰਾਹ ਦਿਖਾਉਂਦੇ ਆ ਗੁਰੂ ਸਾਹਿਬ, ਉਹਨਾਂ ਦੀ ਬੇਅਦਬੀ ਹੋਣੀ ਤੇ ਉਹਨਾਂ ਦੇ ਨਾਂ ਤੇ ਉਹਨਾਂ ਦੇ ਵੀ ਅਸੀਂ ਇਨਸਾਫ ਦਿਵਾਵਾਂਗੇ, ਵੋਟਾਂ ਲੈਣੀਆਂ ਲੋਕਾਂ ਨੇ ਵੋਟਾਂ, ਜਿਹੜਾ ਇਹਨਾਂ ਨੂੰ ਵਹਿਮ ਆ ਸਰਕਾਰਾਂ ਨੂੰ ਵੀ ਖਣੀ ਜਿਹੜੀ ਸਾਡੀ ਸਰਕਾਰ ਬਣੀ ਹੈ ਇਹ ਖਣੀ ਸਿਆਸੀ ਬੰਦਿਆਂ ਨੇ ਬਣਾਈ ਹੈ, ਇਹ ਬਿਲਕੁਲ ਨਹੀਂ। ਐਤਕੀ ਜਿਹੜੀ ਸਰਕਾਰ ਬਣੀ ਸੀ ਇਹ ਉਹ ਪਿਛਲੀ ਬੇਅਦਬੀ ਨੂੰ ਮੁੱਖ ਰੱਖ ਕੇ ਇਹਨਾਂ ਦੀ ਸਰਕਾਰ ਬਣੀ ਸੀ। ਤੇ ਇਹਨਾਂ ਨੂੰ ਸੋਚਣਾ ਚਾਹੀਦਾ ਇਹ ਗੱਲ ਵੀ ਜੇ ਵੇਖੋ ਕਿੱਡੀਆਂ ਕਿੱਡੀਆਂ ਸਰਕਾਰਾਂ, ਇੱਕ ਨੰਬਰ ਦੀ ਪਾਰਟੀ ਸੀ ਅਕਾਲੀ ਦਲ ਪੰਜਾਬ ਦੇ ਵਿੱਚ, ਉਹਨੂੰ ਹਰਾਉਣ ਵਾਲਾ ਕੋਈ ਜੰਮਿਆ ਹੀ ਨਹੀਂ ਸੀ ਜੋ ਪੰਥਕ ਬਣ ਕੇ ਰਹਿੰਦੇ। ਜੇ ਉਹੇ ਜਿਹੀਆਂ ਸਰਕਾਰਾਂ ਨੂੰ ਲੋਕ ਗੁਰੂ ਗ੍ਰੰਥ ਸਾਹਿਬ ਦੇ ਮਸਲੇ ਤੇ ਜ਼ੀਰੋ ਕਰ ਸਕਦੇ ਆ, ਤੇ ਇਹਨਾਂ ਦੇ ਤਾਂ ਪੈਰ ਹੀ ਕੁਛ ਹੈ ਨਹੀਂ ਗੇ, ਠੀਕ ਹੈ ਨਾ ਜੀ। ਬਿਲਕੁਲ ਹਲੇ ਵੀ ਇਹਨਾਂ ਕੋਲੇ ਵੇਲਾ ਹੈਗਾ, ਚਲੋ ਇਹ ਲੇਟ ਤਾਂ ਬਹੁਤ ਹੋ ਗਏ, ਹਲੇ ਵੀ ਇਹਨਾਂ ਸਰਕਾਰਾਂ ਕੋਲੇ ਹਲੇ ਸਮਾਂ ਹੈਗਾ। ਜੇ ਸਰਕਾਰ ਇਨਸਾਫ ਦਿਵਾਉਂਦੀ ਆ, ਤਾਂ ਇਹ ਸਰਕਾਰ ਦਾ ਅੱਗੇ ਨੂੰ ਕੋਈ ਮਾੜਾ ਮੋਟਾ ਹੋ ਸਕਦਾ ਵੀ ਇਹਨਾਂ ਦੇ ਕੋਈ ਪੈਰ ਲੱਗ ਜਾਣ, ਨਹੀਂ ਮੁਸ਼ਕਲ ਹੈ ਜੀ ਇਹਨਾਂ ਦੇ।
2027 ਆ ਗਿਆ, 2027 ਦੇ ਵਿੱਚ ਫੇਰ ਆਉਣਗੀਆਂ ਪਾਰਟੀਆਂ ਇੱਥੇ, ਵੱਡੇ ਵੱਡੇ ਵਾਅਦੇ ਕਰਨਗੀਆਂ, ਕਿਵੇਂ ਦੇਖਦੇ ਹੋ, ਕੀ ਕਹੋਗੇ?
ਦੇਖੋ ਜੀ, ਕਿਸੇ ਤੇ ਕੋਈ ਭਰੋਸਾ ਹੀ ਨਹੀਂ ਰਿਹਾ, ਕਿਸੇ ਇੱਕ ਵੀ ਬੰਦਾ ਹੁਣ ਕਿਸੇ ਤੇ ਕੋਈ ਭਰੋਸਾ ਨਹੀਂ ਕਰਦਾ, ਪਰ ਇੰਨੀ ਗੱਲ ਜ਼ਰੂਰ ਆ ਵੀ ਗੁਰੂ ਸਾਹਿਬ ਤੇ ਭਰੋਸਾ ਹੈਗਾ, ਠੀਕ ਹੈ ਨਾ ਜੀ। ਇਸ ਗੱਲ ਦੀ ਚਲੋ ਸਾਨੂੰ ਵੀ ਸਾਰੇ ਪ੍ਰਚਾਰਕਾਂ ਨੂੰ, ਇਹ ਵੀਰ ਵੀ ਪ੍ਰਚਾਰਕ ਹੈ, ਇਹ ਸਾਨੂੰ ਇੰਨਾ ਕੁ ਜਾਣੀ ਹੈ ਵੀ ਗੁਰੂ ਸਾਹਿਬ ਵਸਦੇ ਨੇ, ਜਿਹੜੇ ਜਿੰਨੇ ਸੀ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਵੀ ਗੁਰੂ ਸਾਹਿਬ ਵੱਲੋਂ, ਅਕਾਲ ਪੁਰਖ ਵੱਲੋਂ ਸਜ਼ਾ ਤਾਂ ਮਿਲ ਗਈ ਆ ਸਾਰਿਆਂ ਨੂੰ, ਠੀਕ ਹੈ ਨਾ। ਜਿਹੜਾ ਮਾਸਟਰ ਮਾਈਂਡ ਸੀ ਉਹਦਾ ਵੀ ਹੁਣ ਸਾਰੀ ਦੁਨੀਆ ਦੇ ਸਾਹਮਣੇ ਆ ਗਿਆ, ਠੀਕ ਹੈ ਨਾ। ਉਹਨਾਂ ਦੇ ਖਾਸ ਬੰਦੇ ਉਹਨਾਂ ਦੇ ਡੇਰੇ ਚੋਂ ਹੀ ਦੱਸ ਰਹੇ ਆ ਸਾਰਾ ਕੁਛ ਹੈ ਜੀ। ਬਾਈ ਗੱਲ ਇੰਨੀ ਆ ਵੀ ਸਗੋਂ ਜਿਹੜੀ ਸਰਕਾਰਾਂ ਨੇ ਜਿਨ੍ਹਾਂ ਨੇ ਵੋਟਾਂ ਲਈਆਂ ਬੇਅਦਬੀ ਮਸਲੇ ਤੇ, ਉਹਨਾਂ ਨੂੰ ਇਹ ਵਹਿਮ ਹੈ ਵੀ ਖਾਣੀ ਸਾਨੂੰ ਇਹਨਾਂ ਦੀਆਂ ਵੋਟਾਂ ਮਿਲਣਗੀਆਂ, ਪਰ ਇਹਨਾਂ ਦੀਆਂ ਵੋਟਾਂ ਵਾਟਾਂ ਹੈ ਨਹੀਂ ਵੀਰ ਜੀ। ਵੋਟਾਂ ਤਾਂ ਪੰਥ ਦੀਆਂ ਹੀ ਆ, ਪੰਜਾਬ ਪੰਥ ਦਾ ਤੇ ਪੰਥਕ ਤੌਰ ਤੇ ਜਿਹੜਾ ਪੰਥ ਦੇ ਨਾਲ ਚੱਲੂਗਾ ਉਸੇ ਦੀ ਜਿੱਤ ਹੋਣੀ ਹੈ, ਨਹੀਂ ਤਾਂ ਕੋਈ ਗੱਲ ਨਹੀਂ, ਠੀਕ ਹੈ ਨਾ। ਹੁਣ ਆ ਗਿਆ 27 ਤਾਂ। ਹਾਂਜੀ,
10 ਸਾਲ ਹੋ ਗਏ ਬੇਅਦਬੀ ਹੋਈ ਨੂੰ, ਕੋਈ ਇਨਸਾਫ ਮਿਲਿਆ ਹੁਣ ਤਾਈਂ?
ਹਜੇ ਤੱਕ ਜੀ ਇਨਸਾਫ ਦੇ ਆਪਾਂ ਨੇੜੇ ਵੀ ਨਹੀਂ ਪਹੁੰਚੇ ਜੀ। ਜੇ ਆਪਾਂ ਦੇਖ ਗਏ ਨਾ ਵੀ ਜਦੋਂ ਕੋਈ ਆਪਾਂ ਹਾਸਲ ਕਰ ਲਈਏ ਨਾ ਕੋਈ ਚੀਜ਼, ਉਸ ਦੀ ਪੰਥ ਨੂੰ ਖੁਸ਼ੀ ਅਲੱਗ ਹੁੰਦੀ ਹੈ। ਹਜੇ ਤੱਕ ਆ ਜਿਹੜਾ ਅੱਜ ਜੇ ਇਨਸਾਫ ਮਿਲਿਆ ਹੁੰਦਾ, ਅੱਜ ਇੱਥੇ ਆਉਣ ਦੀ ਲੋੜ ਨਹੀਂ ਸੀ। ਪਹਿਲੀ ਗੱਲ ਤਾਂ ਇੱਕ ਆਹੀ ਜਵਾਬ ਹੈਗਾ, ਜੇ ਇਨਸਾਫ ਮਿਲਿਆ ਹੁੰਦਾ ਅੱਜ ਇੱਥੇ ਗੁਰੂ ਖਾਤਰ ਪਹੁੰਚੀਆਂ ਸੰਗਤਾਂ, ਗੁਰੂ ਖਾਤਰ ਇੱਥੇ ਆਉਣ ਦੀ ਲੋੜ ਨਹੀਂ ਸੀਗੀ। ਤੇ ਇਨਸਾਫ ਅੱਜ ਤੱਕ ਜੇ ਆਪਾਂ ਦੇਖ ਗਏ ਤਾਂ ਜਦੋਂ ਮਤਲਬ ਵੀ ਆਪਣੇ ਨਿਰੰਕਾਰੀਆਂ ਨੇ ਜਦੋਂ ਆਪਣੇ 13 ਸਿੰਘ ਸ਼ਹੀਦ ਹੋਏ ਸੀਗੇ, ਹੋਰ ਕਿੰਨੇ ਸਿੰਘ ਸ਼ਹੀਦ ਹੋਏ ਤੋਂ ਪਹਿਲਾਂ, ਹੋਰ ਕਿੰਨੇ ਵਾਰ ਮਤਲਬ ਵੀ ਬੇਅਦਬੀ ਹੋਈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਹਿਲਾਂ ਵੀ, ਅੱਜ ਤੱਕ 84 ਦਾ ਇਨਸਾਫ ਨਹੀਂ ਮਿਲਿਆ ਸਾਨੂੰ ਜੀ, ਠੀਕ ਹੈ ਨਾ ਜੀ। ਅੱਜ ਮਤਲਬ ਵੀ ਘੱਟ ਗਿਣਤੀ ਦੇ ਨਾਲ ਬਹੁਤ ਹੀ ਨਾਇਨਸਾਫੀ ਚੱਲ ਰਹੀ ਹੈ ਜੀ। ਤੇ ਇੱਕ ਪਾਸੇ ਤਾਂ ਸਰਕਾਰਾਂ ਕਹਿੰਦੀਆਂ ਵੀ ਅਸੀਂ ਕਿਸੇ ਨੂੰ ਵੀ ਵਿਤਕਰਾ ਨਹੀਂ ਕਰਦੇ, ਸਾਰਿਆਂ ਨੂੰ ਬਰਾਬਰ ਸਮਝਦੇ ਹਾਂ, ਤੇ ਇੱਥੇ ਇੱਕ ਸਾਨੂੰ ਇੱਕ ਮੈਸੇਜ ਨਹੀਂ ਜਾਂਦਾ ਘੱਟ ਗਿਣਤੀ ਨਾਲ ਸਾਨੂੰ, ਬਾਕੀ ਦੇਸ਼ਾਂ ਦੇਸ਼ਾਂ ਤੱਕ ਵੀ ਪਤਾ ਚੱਲ ਗਿਆ ਵੀ ਘੱਟ ਗਿਣਤੀ ਵਾਲਿਆਂ ਨੂੰ ਕੁਚਲਿਆ ਜਾ ਰਿਹਾ, ਦਬਾਇਆ ਜਾ ਰਿਹਾ। ਵੋਟਾਂ ਲੈਣ ਖਾਤਰ ਠੀਕ ਹੈ ਵੀ ਖਬਰਾਂ ਲਵਾਉਣ ਖਾਤਰ, ਸੁਰਖੀਆਂ ਲਾਉਣ ਖਾਤਰ ਇਹਨਾਂ ਦੀਆਂ ਮਤਲਬ ਵੀ ਗੱਲਾਂ ਹੋਰ ਹੁੰਦੀਆਂ ਤੇ ਅੰਦਰੋਂ ਕੁਛ ਹੋਰ ਹੁੰਦੇ ਆ ਜੀ।
10 ਸਾਲਾਂ 'ਚ ਵੱਖ-ਵੱਖ ਪਾਰਟੀਆਂ ਜਿਹੜੀਆਂ ਸਰਕਾਰਾਂ ਬਣੀਆਂ, ਸਾਰਿਆਂ ਨੇ ਵਾਅਦੇ ਕੀਤੇ, ਉਹਨਾਂ 'ਚੋਂ ਇੱਕ ਵੀ ਪੂਰਾ ਹੋਇਆ ਲੱਗਦਾ?
ਦੇਖੋ ਜੀ, 10 ਸਾਲਾਂ ਦੇ ਵਿੱਚ ਜਿਵੇਂ ਹੁਣ ਆਪਾਂ ਦੇਖਦੇ ਤਿੰਨ ਸਰਕਾਰਾਂ, ਤੀਜੀ ਸਰਕਾਰ ਆ ਗਈ ਤੇ ਦੋ ਸਰਕਾਰਾਂ ਦਾ ਹਾਲਤ ਦੇਖ ਹੀ ਲਿਆ ਆਪਾਂ ਕੀ ਹੋਇਆ। ਇੱਕ ਗੁਰੂ ਹੈ, ਸਮਰੱਥ ਗੁਰੂ ਹੈ, ਜਦੋਂ ਕੋਈ ਕੁਰਸੀ ਮੰਗਦਾ ਨਾ ਤੇ ਆਪਾਂ ਅਰਦਾਸ ਕਰਦੇ ਹਾਂ, ਝੋਲੀ ਅੱਡਦੇ ਹਾਂ, ਮਹਾਰਾਜ ਸਾਡੇ ਬੱਚਿਆਂ ਨੂੰ ਨੌਕਰੀਆਂ ਬਖਸ਼ੀ, ਸਾਨੂੰ ਤਰੱਕੀਆਂ ਬਖਸ਼ੀ, ਸਾਨੂੰ ਕੁਰਸੀਆਂ ਬਖਸ਼ੀ। ਉਦੋਂ ਤਾਂ ਅਸੀਂ ਅਰਦਾਸਾਂ ਕਰਦੇ ਹਾਂ, ਪਰ ਜਦੋਂ ਕੁਰਸੀ ਮਿਲ ਜਾਂਦੀ ਹੈ ਕਹਿੰਦੇ ਆ ਨਾ, ਉਦੋਂ ਫਿਰ ਰੱਬ ਭੁੱਲ ਜਾਂਦਾ। ਤੇ ਇਹੀ ਹਾਲ ਜਿਵੇਂ ਦੋ ਸਰਕਾਰਾਂ ਦਾ ਹੋਇਆ ਪਹਿਲਾਂ, ਇਹੀ ਹਾਲ ਹੁਣ ਮੌਜੂਦਾ ਸਰਕਾਰ ਦਾ ਹੋਣਾ ਜੇ ਇਨਸਾਫ ਨਾ ਇਹਨਾਂ ਨੇ ਦਿੱਤਾ ਤਾਂ। ਕਿਉਂਕਿ ਇਹ ਪਹਿਲੀ ਗੱਲ ਤਾਂ ਜੇ ਆਪਾਂ ਦੇਖਿਆ ਜਾਵੇ ਕੈਪਟਨ ਸਰਕਾਰ ਤੇ ਹੁਣ ਸਰਕਾਰ ਆਈ ਹੈ, ਤੇ ਪਹਿਲਾਂ ਸਰਕਾਰ ਨੇ ਤਾਂ ਸਰਕਾਰ ਰਹਿੰਦਿਆਂ ਹੋਇਆਂ ਵੀ ਮਤਲਬ ਵੀ ਆਪਣੇ ਆਪ ਨੂੰ ਪੰਥ ਕਹਾਉਂਦਿਆਂ ਹੋਇਆਂ ਵੀ ਤੇ ਆਪਣੇ ਗੁਰਸਿੱਖਾਂ ਤੇ ਲਾਠੀਚਾਰਜ ਕੀਤਾ, ਗੋਲੀਆਂ ਚਲਾਈਆਂ, ਸਿੰਘ ਸ਼ਹੀਦ ਕਰਤੇ। ਉਦੋਂ ਬਾਅਦ ਇਹਨਾਂ ਨੇ ਸਿਆਸਤ ਕੀਤੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਦੇ ਸੰਬੰਧ 'ਚ ਤੇ ਸ਼ਹੀਦਾਂ ਦੇ ਸੰਬੰਧ 'ਚ ਸਿਆਸਤ ਕੀਤੀ ਹੈ। ਸਿਆਸਤ ਦੇ ਸਮਝ ਕੇ ਵੀ ਆਪਾਂ ਇੱਕ ਬਹਿਣ 'ਚ ਆ ਜਾਂਦੇ ਹਾਂ ਵੀ ਚਲੋ ਕੁਛ ਮਿਲੂਗਾ ਸਾਨੂੰ, ਬਦਲਾਅ ਆਊਗਾ। ਤੇ ਹੁਣ ਇਹਨਾਂ ਨੇ ਆ ਕੇ ਇਨਸਾਫ ਤਾਂ ਕੀ ਦੇਣਾ ਸੀ, ਸਾਡੇ ਗੁਰਸਿੱਖਾਂ ਤੇ ਹੀ ਇਹਨਾਂ ਨੇ ਅੱਤਿਆਚਾਰ ਸ਼ੁਰੂ ਕਰ ਦਿੱਤਾ। ਹੁਣ ਆਹ ਪਿੱਛੇ ਜੇ ਇੱਕ ਆਪਣੇ ਆਮ ਚੱਕ ਕੇ ਜਿਵੇਂ ਪਹਿਲਾਂ ਝੂਠੇ ਮੁਕਾਬਲੇ ਹੁੰਦੇ ਸੀ ਨਾ, ਹੁਣ ਇੱਕ ਨਸ਼ਾ ਮੁੱਦਾ ਤੇ ਆ ਗਿਆ। ਚਲੋ ਨਸ਼ਿਆਂ ਵਾਲਿਆਂ ਨੂੰ ਫੜੋ, ਜਿਹੜਾ ਨਸ਼ਾ ਕਰਦਾ ਉਹਨੂੰ ਫੜੋ, ਪਰ ਵਿੱਚ ਕਈ ਵਾਰੀ ਆਪਣੇ ਗੁਰਸਿੱਖਾਂ ਨੂੰ ਟਾਰਗੇਟ ਕਰਕੇ, ਇਸ ਤਰ੍ਹਾਂ ਕਰ ਕਰਕੇ ਟਾਰਗੇਟ ਕਰ ਕਰਕੇ ਸਾਨੂੰ ਜੇਲ੍ਹਾਂ 'ਚ ਬੰਦ ਕਰੀ ਜਾਂਦੇ ਹੈ ਜੀ। ਇਨਸਾਫ ਦੀ ਉਮੀਦ ਇਸ ਸਰਕਾਰ ਤੋਂ ਵੀ ਹੈ ਨਹੀਂ ਜੀ।
3.5 ਸਾਲ ਹੋ ਗਏ ਸਰਕਾਰ ਬਣੀ ਨੂੰ, ਇਹ ਕਹਿੰਦੇ ਸੀ 4 ਘੰਟਿਆਂ 'ਚ ਇਨਸਾਫ ਦੇਵਾਂਗੇ, ਸਾਡੀ ਸਰਕਾਰ ਬਣਾ ਦਿਓ। 3.5 ਸਾਲ ਹੋ ਗਏ ਸਰਕਾਰ ਬਣੀ ਨੂੰ, ਕੋਈ ਅੱਜ ਤੱਕ ਨਾਂ ਲਿਆ ਬੇਅਦਬੀ ਦਾ ਜਾਂ ਇਨਸਾਫ ਦਾ?
ਦੇਖੋ ਜੀ, ਜੇ ਤਾਂ ਇਨਸਾਫ ਦਿਵਾਉਣਾ ਹੋਵੇ ਨਾ, 4 ਘੰਟੇ ਤਾਂ ਬਹੁਤ ਦੂਰ ਦੀ ਗੱਲ ਹੈ। ਜੇ ਮਨ ਦੇ ਵਿੱਚ ਕਿਸੇ ਰਾਜੇ ਦੇ, ਕਿਸੇ ਮੰਤਰੀ ਦੇ ਹੋਵੇ ਨਾ ਦਰਦ ਗੁਰੂ ਦਾ ਵੀ ਇਸ ਇਨਸਾਫ ਦਿਵਾਉਣਾ, 4 ਮਿੰਟਾਂ ਇਨਸਾਫ ਦਵਾ ਸਕਦੇ ਹੈ। ਮੈਂ ਕਹਿਣਾ ਫਿਰ ਜੇ ਇਸ ਤਰ੍ਹਾਂ ਕਰਨਾ ਨਾ ਇਹਨਾਂ ਨੇ, ਭਾਵੇਂ 4 ਵਾਰੀ ਸਰਕਾਰਾਂ ਬਦਲ ਕੇ ਆ ਜਾਣ ਤਾਂ ਵੀ ਨਹੀਂ ਦਵਾ ਸਕਦੇ। 4 ਘੰਟੇ ਤਾਂ ਦੂਰ ਦੀ ਗੱਲ ਹੈ, 4 ਮਹੀਨੇ ਤਾਂ ਦੂਰ ਦੀ ਗੱਲ ਹੈ, ਭਾਵੇਂ 4 ਵਾਰੀ 20 ਸਾਲ ਬਣ ਜਾਣਗੇ, 4 ਵਾਰੀ 'ਚ 20 ਸਾਲਾਂ 'ਚ ਵੀ ਇਨਸਾਫ ਨਹੀਂ ਮਿਲਣਾ ਸਾਨੂੰ ਜੇ ਇਸ ਤਰ੍ਹਾਂ ਵੋਟਾਂ ਖਾਤਰ ਹੀ ਰਾਜਨੀਤੀ ਵਰਤਿਆ। ਪਰ ਗੁਰੂ ਤੋਂ ਡਰੋ, ਜੇ ਗੁਰੂ ਦੇ ਸੰਬੰਧ 'ਚ ਆਪਾਂ ਸਿਆਸਤ ਕਰਾਂਗੇ ਨਾ ਤੇ ਇਹ ਫਿਰ ਇੱਕਦਮ ਥੱਲੇ ਬੈਠਾਂਗੇ। ਇਹ ਤਾਂ ਉਹ ਆਕਾਸ਼ 'ਚ ਉੱਡਦਿਆਂ ਨੂੰ ਥੱਲੇ ਸੱਟ ਲੈਣਾ। ਤੇ ਆਉਣ ਵਾਲੇ ਸਮੇਂ 'ਚ ਹੀ ਦੇਖ ਲਿਓ ਤੁਸੀਂ ਕੀ ਹਾਲ ਹੋਣਾ ਇਹਨਾਂ ਦਾ।
ਇਨਸਾਫ ਦੇਖੋ ਜੀ, ਥੋੜਾ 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 ਅੱਗੇ ਤੇ ਇਹ ਚੱਲਦਾ ਗਿਆ, ਜਿਵੇਂ ਸੰਗਤਾਂ ਦਾ ਦਬਾਅ ਵਧਿਆ ਉਵੇਂ ਉਵੇਂ ਇਹਦੇ ਰਿਜ਼ਲਟ ਵੀ ਮਿਲਦੇ ਰਹੇ ਆ। ਜੇ ਉਦੋਂ ਪ੍ਰੇਮੀਆਂ ਨੇ ਬਾਦਲਾਂ ਦੇ ਦਬਾਅ ਪਾਇਆ ਤਾਂ ਉਹ ਇੱਥੋਂ ਤੱਕ ਗੱਲ ਪਹੁੰਚੀ, ਬੇਅਦਬੀ ਹੋਈ। ਇਹ ਕਾਲਾ ਮਨਹੂਸ ਦਿਨ 1 ਜੂਨ ਦਾ, ਜਿਹਦੇ ਮਹਾਰਾਜ ਦੇ ਸਰੂਪ ਚੋਰੀ ਹੋਏ ਆ, ਬਾਦਲਾਂ ਦੀ ਸ਼ਹਿ ਤੇ ਬੇਅਦਬੀ ਹੋਈ ਆ। ਅੱਜ ਉਹ ਅਕਾਲ ਤਖਤ ਸਾਹਿਬ ਤੇ ਜਾ ਕੇ ਮਾਫੀਆਂ ਮੰਗਦੇ ਆ। ਤੇ ਜਦੋਂ ਉਹਨਾਂ ਦੀ ਸਰਕਾਰ ਸੀ, ਕੀ ਗੱਲ ਗੁਰੂ ਦਾ ਭੈ ਨਹੀਂ ਸੀ ਉਹਨਾਂ ਨੂੰ? ਗੁਰੂ ਦਾ ਭੈ ਮੰਨਦੇ ਉਹ ਇੱਥੋਂ ਮਹਾਰਾਜ ਦਾ ਸਰੂਪ ਚੋਰੀ ਹੋਇਆ ਘੰਟੇ ਦੇ ਵਿੱਚ ਵਿੱਚ ਲੱਭ ਕੇ ਦਿੰਦੇ, ਤੇ ਸਗੋਂ ਦੇ ਸਾਡੇ ਧਰਨੇ ਵਾਲਿਆਂ ਤੇ ਗੋਲੀਆਂ ਚਲਾਈਆਂ, ਡਾਂਗਾਂ ਚਲਾਈਆਂ। ਉਸ ਦਿਨ ਨੂੰ ਅਸੀਂ ਮਨਹੂਸ ਦਿਨ ਨੂੰ ਇੱਥੇ ਯਾਦ ਤਾਜ਼ਾ ਕਰਨ ਆਏ ਆ। ਇਹ ਪਹਿਲਾਂ ਬਾਦਲ ਕੇ ਵੀ ਖਤਮ ਹੋ ਗਏ, ਕੈਪਟਨ ਵੀ ਖਤਮ ਹੋ ਗਿਆ। ਹੁਣ ਅਸੀਂ ਭਗਵੰਤ ਮਾਨ ਨੂੰ ਬੇਨਤੀ ਕਰਦੇ ਆ ਵੀ ਤੇਰੇ 3 ਸਾਲ ਲੰਘ ਗਏ, ਤੂੰ 24 ਘੰਟੇ ਦੀ ਗੱਲ ਕੀਤੀ ਸੀ। ਜੇ ਮਹੀਨੇ ਦੇ ਵਿੱਚ ਵਿੱਚ ਭਗਵੰਤ ਮਾਨ ਨੇ ਬਾਈਬਲ ਦਾ ਚਲਾਨ ਨਾ ਪੇਸ਼ ਕੀਤਾ ਤੇ ਟੂ ਕੋਰਟ ਕਰਕੇ ਜਿਹੜੇ ਇਹਨਾਂ ਨੂੰ ਜਲਦੀ ਜਲਦੀ ਸਜ਼ਾਵਾਂ ਵਾਲੇ ਪਾਸੇ ਨਾ ਹੋਇਆ, ਤਾਂ ਅਗਲਾ ਘਿਰਾਓ ਆ ਹਜ਼ਾਰਾਂ ਸੰਗਤਾਂ ਲੱਖਾਂ ਦੇ ਵਿੱਚ ਬਦਲ ਕੇ ਅਸੀਂ ਭਗਵੰਤ ਮਾਨ ਦੀ ਕੋਠੀ ਦਾ ਘਿਰਾਓ ਕਰਾਂਗੇ।
ਬੇਅਦਬੀ ਨੂੰ ਮਸਲੇ ਨੂੰ ਲੈ ਕੇ ਤੁਹਾਡੇ ਤੇ ਵੱਡੇ ਤਸ਼ੱਦਦ ਹੋਏ, ਤੁਹਾਡੀ ਕੁੱਟਮਾਰ ਹੋਈ, ਪਰ ਇਨਸਾਫ ਹਜੇ ਤੱਕ ਨਹੀਂ ਮਿਲਿਆ।
ਦੇਖੋ ਜੀ, ਸਾਡੇ ਇੱਕ ਮਨੁੱਖ ਤੇ ਤਸ਼ੱਦਦ ਹੋਣਾ ਇਹ ਸਰਕਾਰਾਂ ਦਾ ਸੁਭਾਅ ਹੀ ਬਣ ਚੁੱਕਿਆ, ਏਜੰਸੀਆਂ ਦਾ, ਸਿੱਖਾਂ ਦਾ ਤਾਂ ਖਾਸ ਕਰ ਸਿੱਖਾਂ ਨਾਲ ਇਦਾਂ ਕਰਨਾ। ਪਰ ਇਹ ਗੱਲ ਬਹੁਤ ਛੋਟੀ ਆ, ਸਾਨੂੰ ਗੱਲ ਇਨਸਾਫ ਦੀ ਆ ਵੀ ਇਹਦਾ ਇਨਸਾਫ ਮਿਲਣਾ ਚਾਹੀਦਾ। ਜਿਵੇਂ ਮੱਲਕੇ ਵਾਲਿਆਂ 'ਚ ਪ੍ਰੇਮੀਆਂ ਨੂੰ ਸਜ਼ਾ ਹੋ ਚੁੱਕੀ ਆ, ਉਵੇਂ ਹੀ ਇਸੇ ਬਰਗਾੜੀ ਜਿਹੜਾ ਕਾਂਡ ਹੋਇਆ ਸੀ, ਬੁਰਜ ਜਵਾਹਰ ਸਿੰਘ ਸਰੂਪ ਚੋਰੀ ਹੋਏ ਸਨ, ਉਹਦਾ ਵੀ ਜਿਹੜਾ ਇਨਸਾਫ ਸਾਨੂੰ ਮਿਲਣਾ ਚਾਹੀਦਾ, ਉਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਆ। ਸਰਕਾਰਾਂ ਲਈ ਧਿਆਨ ਦੇਣ। ਜੇ ਸਾਡੇ ਕੋਲ ਸੁਹਿਰਦ ਬੰਦੇ ਉੱਥੇ ਜਾ ਕੇ ਸਰਕਾਰਾਂ ਕੋਲੇ ਗੱਲ ਕਰਦੇ ਆ ਵੀ ਆਪਾਂ ਚਲਾਨ ਦੇ ਦਈਏ, ਉਹ ਕਹਿੰਦੇ ਤੁਹਾਨੂੰ ਗੱਲ ਲੱਗੀ ਪਈ ਆ, ਲੋਕਾਂ ਨੂੰ ਤਾਂ ਕੋਈ ਹੈ ਨਹੀਂਗਾ।
ਅੱਜ ਸੰਗਤ ਦਾ ਇਹੀ ਐਡਾ ਹਜ਼ਾਰਾਂ ਦਾ ਇਕੱਠ ਦੱਸਦਾ ਵੀ ਸੰਗਤ ਇਸ ਚੀਜ਼ ਦੀ ਮੰਗ ਕਰਦੇ ਆ। ਸਾਡੇ ਆਗੂਆਂ ਤੋਂ ਨਿਰਾਸ਼ਤਾ ਹੋ ਸਕਦੀ ਹੈ, ਪਰ ਸੰਗਤ ਅੱਜ ਵੀ ਕਾਇਮ ਆ। ਤੁਸੀਂ ਦੇਖ ਲਓ, ਇੱਕ ਛੋਟੇ ਸੱਦੇ ਤੇ ਹਜ਼ਾਰਾਂ ਸੰਗਤਾਂ ਪਹੁੰਚੀਆਂ। ਤੇ ਜੇ ਇਹਨਾਂ ਨੇ ਚਲਾਨ ਨਾ ਪੇਸ਼ ਕੀਤਾ ਇੱਕ ਮਹੀਨੇ ਦੇ ਵਿੱਚ ਵਿੱਚ, ਅਗਲੇ ਮਹੀਨੇ ਭਗਵੰਤ ਮਾਨ ਦੀ ਕੋਠੀ ਦਾ ਘਿਰਾਓ ਕਰਾਂਗੇ, ਉਹਦੇ ਬਾਹਰ 'ਚ ਬੈਠਾਂਗੇ।
10 ਸਾਲਾਂ ਦੇ ਵਿੱਚ ਤਿੰਨ ਸਰਕਾਰਾਂ ਆਈ, ਤੀਜੀ ਸਰਕਾਰ ਆ ਗਈ, ਪਰ ਸਾਰਿਆਂ ਨੇ ਵਾਅਦੇ ਕੀਤੇ ਵੀ ਅਸੀਂ ਇਨਸਾਫ ਐਂ ਦੇਵਾਂਗੇ, ਅਸੀਂ ਦੇਵਾਂਗੇ, ਪਰ ਕਿਸੇ ਨੇ ਦਿੱਤਾ ਨਹੀਂ।
ਜਿਨ੍ਹਾਂ ਨੇ ਗੁਰੂ ਦੇ ਨਾਂ ਤੇ ਵੋਟਾਂ ਲਈਆਂ ਉਹ ਖਤਮ ਵੀ ਹੋਏ ਆ, ਬਾਦਲ ਕੇ ਵੀ ਖਤਮ ਹੋਏ। ਦੇਖੋ ਤੁਸੀਂ ਅੱਜ ਕੁਝ ਬਚਿਆ? ਪਾਰਟੀ ਬਚਾ ਲਈ, ਪਰਿਵਾਰ ਨਹੀਂ ਬਚਾਇਆ ਜਾ ਰਿਹਾ ਜੋ ਬੰਦੇ ਤੋਂ। ਦੂਜੇ ਪਾਸੇ ਕੈਪਟਨ ਲੈ ਲਓ, ਗੁਟਕਾ ਸਾਹਿਬ ਦੀ ਸਹੁੰ ਖਾ ਕੇ ਉਹਨੇ ਕਿਹਾ ਸੀ, ਖਤਮ ਹੋ ਗਿਆ। ਅੱਜ ਐਮਐਲਏ ਵੀ ਹੈ ਨਹੀਂਗਾ। ਤੀਜੀ ਭਗਵੰਤ ਮਾਨ ਨੇ ਕਿਹਾ 24 ਘੰਟੇ 'ਚ ਅਸੀਂ ਇਨਸਾਫ ਦੇਵਾਂਗੇ, ਕਿੱਥੇ ਆ? ਜੇ ਇਹਨਾਂ ਨਾਲ ਕੀਤਾ ਹਸ਼ਰ ਇਹਨਾਂ ਦਾ ਵੀ 2027 'ਚ ਇਹੀ ਹੋਣਾ। ਸੋ ਬੇਨਤੀ ਆ, ਲਹਿੰਦੇ ਸਮੇਂ ਦੇ ਵਿੱਚ ਵਿੱਚ ਇਹਨੂੰ ਕੰਪਲੀਟ ਕਰੋ। ਇਹਦਾ ਜਿਹੜਾ ਚਲਾਨ ਤਿਆਰ ਹੋਇਆ ਪਿਆ ਉਹਨੂੰ ਕੋਰਟ 'ਚ ਪੇਸ਼ ਕਰੋ।
ਹੁਣ ਅਗਾਂਹ ਤਾਂ 2027 ਆ ਗਿਆ, ਫੇਰ ਸਰਕਾਰਾਂ ਬਣਨਗੀਆਂ, ਫੇਰ ਜਦੋਂ ਪਾਰਟੀ ਪ੍ਰਚਾਰ ਕਰਨਗੀਆਂ, ਵੱਡੇ ਵੱਡੇ ਵਾਅਦੇ ਕਰਨਗੀਆਂ, ਫੇਰ ਕਿਵੇਂ ਦੇਖੋਗੇ ਉਹਨਾਂ ਨੂੰ?
ਹੁਣ ਕਹਿਣ 24 ਘੰਟੇ 'ਚ ਇਨਸਾਫ ਦੇਵਾਂਗੇ, ਫਿਰ ਜੁੱਤੀਆਂ ਮਾਰਾਂਗੇ ਇਹਨਾਂ ਦੇ। ਜੇ ਹਜੇ ਵੀ ਨਾ ਕਰਨਗੇ, 5 ਸਾਲ ਦੇ ਤੇ ਦੁਬਾਰਾ ਜੇ ਇਹ ਗੱਲਾਂ ਕਰਨਗੇ ਤਾਂ ਜੁੱਤੀਆਂ ਹੀ ਮਾਰਾਂਗੇ ਇਹਨਾਂ ਦੇ। ਬਾਕੀ ਗੁਰੂ ਮਹਾਰਾਜ ਕਿਰਪਾ ਕਰਨ, ਸੰਗਤ ਇੱਕ ਹੋ ਗਈ ਤਾਂ ਸਾਰਾ ਕੁਝ ਹੀ ਹੋ ਜਾਣਾ ਜੀ।
ਸਭ ਤੋਂ ਪਹਿਲਾਂ ਤਾਂ ਮੈਂ ਜੀ ਤੁਹਾਡੇ ਚੈਨਲ ਰਾਹੀਂ ਜਿੰਨੀਆਂ ਵੀ ਸੰਗਤਾਂ ਸੁਣ ਰਹੀਆਂ ਜਾਂ ਸੁਣਨਗੀਆਂ, ਸਾਰਿਆਂ ਨੂੰ ਪਿਆਰ ਸਹਿਤ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤਾਂ ਆਪਣੀ ਸੋਚ ਨਾਲ ਇਹ ਕਹਿ ਰਿਹਾ ਵੀ 500 ਸਾਲ ਤੋਂ ਸਾਡਾ ਮਤਲਬ ਜਿਹੜਾ ਨਾ ਸਿੱਖ ਕੌਮ ਦਾ ਇਹਨਾਂ ਨਾਲ ਚੱਲਿਆ ਆ ਰਿਹਾ ਹੈਗਾ, ਵਿਰੋਧ ਚੱਲਿਆ ਆ ਰਿਹਾ, ਕੋਈ ਅੱਜ ਦਾ ਨਹੀਂ, ਕੋਈ ਹੁਣ ਨਹੀਂ ਸ਼ੁਰੂ ਹੋਇਆ। ਅਤੇ ਸਭ ਤੋਂ ਜ਼ਿਆਦਾ ਜਿਹੜਾ ਸਾਡਾ ਕੌਮ ਦਾ ਬੇੜਾ ਗਰਕ ਕਰਿਆ, ਕੌਮ ਦੀਆਂ ਬੇੜੀਆਂ ਵਿੱਚ ਵੱਟੇ ਪਾਏ ਆ, ਉਹ ਪਾ ਗਿਆ ਪ੍ਰਕਾਸ਼ ਸਿੰਘ ਬਾਦਲ। ਔਰ ਜਿਹੜਾ ਉਹਦਾ ਲੜਕਾ ਹੁਣ ਸੁਖਬੀਰ ਬਾਦਲ, ਉਹਨੇ ਕੋਈ ਕਸਰ ਨਹੀਂ ਛੱਡਣੀ। ਰਹੀ ਗੱਲ ਸਾਡੀਆਂ ਦੂਜੀਆਂ ਸਰਕਾਰਾਂ ਦੀ, ਵੀ ਇਹਨਾਂ ਨੇ ਤਾਂ ਬਾਦਲਾਂ ਨੇ ਤਾਂ ਖੁਦ ਆਪ ਕਰਵਾਇਆ। ਜਦੋਂ 15 ਦੇ ਵਿੱਚ ਬੇਅਦਬੀ ਹੁੰਦੀ ਹੈ, ਰੋਡੇ ਕਾਲਜ ਦੇ ਵਿੱਚ ਆਈ ਜੀ ਇੱਕ ਆਇਆ ਸੀਗਾ, ਨਾਲ ਉਹਦੇ ਦੋ ਡੀਐਸਪੀ ਸੀ ਬਾਘਾ ਪੁਰਾਣਾ ਦੇ ਨਿਹਾਲ ਸਿੰਘ ਵਾਲਾ। ਉਹਨਾਂ ਨੇ ਇੱਦਾਂ ਮੈਨੂੰ ਪੁੱਛਿਆ ਸੀਗਾ ਵੀ ਬੇਅਦਬੀ ਬਾਰੇ ਵੀ ਮੋਰਚਾ ਚੁਕਵਾ ਦਿਓ ਤੁਸੀਂ ਤੇ ਅਸੀਂ ਦੋਸ਼ੀ ਫੜ ਲਾਂਗੇ। ਤੇ ਮੈਂ ਉਸ ਟਾਈਮ ਕਿਹਾ ਸੀਗਾ ਡਾਇਰੈਕਟ ਵੀ ਸੁਖਬੀਰ ਬਾਦਲ ਤੇ ਸੌਦਾ ਸਾਧ ਦੋਸ਼ੀ ਆ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ। ਸੁਮੇਧ ਸੈਣੀ ਸਾਡੇ ਜਿਹੜੇ ਦੋ ਸਿੱਖਾਂ ਦਾ ਕਾਤਲ ਹੋ ਗਿਆ ਬਹਿਬਲ, ਉਹ ਦੋਸ਼ੀ ਹੈ। ਸੁਮੇਧ ਸੈਣੀ ਸਾਡੇ ਸਿੱਖਾਂ ਦਾ ਕਾਤਲ ਹੈ। ਇਹ ਤਿੰਨੇ ਬੰਦੇ ਮੈਨੂੰ 24 ਘੰਟੇ ਦੇ ਦਿਓ, 24 ਘੰਟੇ ਬਾਅਦ ਜੇ ਰਿਜ਼ਲਟ ਸਾਹਮਣੇ ਨਾ ਆਇਆ ਤਾਂ ਮੇਰੇ ਗੋਲੀ ਮਾਰ ਦਿਓ ਨਾਲ। ਪਰ ਉਹ ਪੁਲਿਸ ਵਾਲੇ ਨੇ ਮੁੜ ਕੇ ਮੈਨੂੰ ਆਈ ਜੀ ਨੇ ਇਹ ਕਿਹਾ, ਕਹਿੰਦਾ ਇਹ ਮੈਂ ਕਰ ਨਹੀਂ ਸਕਦਾ। ਤੇ ਮੈਂ ਕਿਹਾ ਜੇ ਤੂੰ ਇਹ ਨਹੀਂ ਕਰ ਸਕਦਾ ਤਾਂ ਮੈਂ ਇਹ ਨਹੀਂ ਕਰ ਸਕਦਾ, ਮੈਂ ਮੋਰਚਾ ਨਹੀਂ ਚੁਕਾ ਸਕਦਾ ਗਾ। ਮੋਰਚਾ ਜਦੋਂ ਮੈਂ ਮਰ ਗਿਆ ਨਾ ਇੱਥੇ, ਮਤਲਬ ਮੈਨੂੰ ਕਿਸੇ ਨੇ ਸ਼ੂਟ ਕਰਤਾ, ਉਹ ਤੋਂ ਬਾਅਦ ਮੋਰਚਾ ਚੱਕਿਆ ਜਾਵੇ। ਰਹੀ ਗੱਲ ਇਹ ਮੈਂ ਜੋ ਕਰਨੀ ਚਾਹੁੰਦਾ ਉਸ ਤੋਂ ਅੱਗੇ ਵੀ ਬਾਦਲ ਨੇ ਕਰਵਾਤਾ ਤੇ ਕੈਪਟਨ ਅਮਰਿੰਦਰ ਦੇ ਪੱਲੇ ਕੀ ਰਹਿ ਗਿਆ? ਉਹਨੇ ਗੁਟਕਾ ਹੱਥ ਦੇ ਵਿੱਚ ਫੜ ਕੇ ਸਹੁੰ ਖਾਧੀ ਸੀ ਵੀ ਬੇਅਦਬੀ ਦੀਆਂ ਪੈੜਾਂ ਬਾਦਲ ਪਿੰਡ ਵੱਲ ਨੂੰ ਜਾਂਦੀਆਂ ਤੇ ਮੈਨੂੰ ਮੁੱਖ ਮੰਤਰੀ ਬਣਾ ਦਿਓ, ਮੈਂ ਵੜਨ ਸਾਰ ਹੀ ਮਤਲਬ ਇਹ ਬਾਦਲ ਨੂੰ ਅੰਦਰ ਸਿੱਟੂੰਗਾ। ਵਾਅਦਾ ਕਰੋ ਕਰਿਆ ਸੀ ਕੌਮ ਨਾਲ। ਤੇ ਉਹਨੇ ਕੀ ਕੀਤਾ ਅੱਜ? ਉਹਨੇ ਜਿਵੇਂ ਉਹਨੇ ਕੌਮ ਨਾਲ ਕੀਤੀ, ਅੱਜ ਉਵੇਂ ਉਹ ਰੁਲਦਾ ਫਿਰਦਾ।
ਚੰਨੀ ਵੀ ਨਹੀਂ ਕੁਛ ਕਰ ਸਕਿਆ, ਚਲੋ ਚੰਨੀ ਥੋੜਾ ਸਮਾਂ ਵਾਸਤੇ ਆਇਆ ਸੀਗਾ। ਤੇ ਇਹਨੇ ਗੱਪੀ ਨੇ ਜਿਹੜਾ ਨਚਾਰ ਸੀ, ਖੁਸਰਾ ਸੀ, ਬਣਾ ਦਿੱਤਾ ਪੰਜਾਬ ਦਾ ਮੁੱਖ ਮੰਤਰੀ।
ਇਹ ਕਹਿੰਦੇ ਮੈਂ 4 ਘੰਟੇ 'ਚ ਇਨਸਾਫ ਦੇ ਦੂੰ।
ਇਹਨੇ ਮਤਲਬ ਹਫਤਾ ਕਹਿ ਕੇ, ਮਹੀਨਾ ਕਹਿ ਕੇ, ਮੈਂ ਮਹੀਨੇ 'ਚ ਵੱਧ ਤੋਂ ਵੱਧ ਇਨਸਾਫ ਦੇਊਂਗਾ, 3 ਸਾਲ ਲੰਘ ਗਏ ਆ ਤੇ ਇਹਨੇ ਕੋਈ ਇਨਸਾਫ ਨਹੀਂ ਦਿੱਤਾ। ਸੋ ਮੈਂ ਸਾਰੀਆਂ ਮਤਲਬ ਜਿੰਨੇ ਵੀ ਰਾਜਨੀਤਿਕ ਪਲੇਟਫਾਰਮ ਦੇ ਵਿੱਚ ਰਾਜਨੀਤਿਕ ਲੋਕ ਸਾਡੀ ਵੋਟ ਨੂੰ ਬਟੋਰਨ ਨੂੰ ਫਿਰਦੇ ਰਹਿੰਦੇ ਆ ਨਾ, ਉਹ ਭੁੱਲ ਜਾਣ ਮਤਲਬ ਵੀ ਸਿੱਖਾਂ ਤੋਂ ਬਗੈਰ ਕੋਈ ਸਰਕਾਰ ਬਣਾ ਜਾਊਗਾ, ਮੁੱਖ ਮੰਤਰੀ ਬਣਾ ਜਾਊਗਾ। ਜਿਹੜਾ ਬੰਦਾ ਇਸ ਸਮੇਂ ਦੇ ਵਿੱਚ ਸਿੱਖ ਨੂੰ ਇਨਸਾਫ ਦੇਊਗਾ, ਉਹ ਆਪਦਾ ਮਤਲਬ ਤਾਂ ਮੰਨ ਲਵੇ ਮੈਂ ਸ਼ਾਇਦ ਮੁੱਖ ਮੰਤਰੀ ਦੇ ਅਹੁਦੇ 'ਤੇ ਪਹੁੰਚ ਜਾਊਗਾ, ਪਰ ਹੋਰ ਕੋਈ ਨਹੀਂ। ਹਾਂ, ਮੈਂ ਤੁਹਾਡੇ ਚੈਨਲ ਰਾਹੀਂ ਤੁਸੀਂ ਮੈਨੂੰ ਛੇੜ ਲਿਆ, ਮੈਂ ਸੁਖਬੀਰ ਬਾਦਲ ਨੂੰ ਸੁਨੇਹਾ ਪਹੁੰਚਦਾ ਕਰ ਸਕਦਾ ਵੀ ਉਹ ਵਾਕਿਆ ਜਿਵੇਂ ਰਾਮੂ ਵਾਲਿਆਂ ਨੇ ਕਿਹਾ ਖੁਸਰਿਆਂ ਦੇ ਮੁੰਡਾ ਹੋ ਜਾਊਗਾ, ਪਰ ਸੁਖਬੀਰ ਤੂੰ ਮੁੱਖ ਮੰਤਰੀ ਨਹੀਂ ਬਣਦਾ। ਹੁਣ ਤੂੰ ਭੁੱਲ ਜਾ ਮਤਲਬ ਤੂੰ ਮੁੱਖ ਮੰਤਰੀ ਬਣੇਗਾ, ਹੋਰ ਕੋਈ ਮਰਜ਼ੀ ਬਣ ਜੇ, ਅਸੀਂ ਭੰਡ ਨਾਲੋਂ ਵੀ ਮਾੜਾ ਮੁੱਖ ਮੰਤਰੀ ਭਾਵੇਂ ਬਣ ਜੇ, ਪਰ ਸੁਖਬੀਰ ਸਿੰਘ ਤੇਰਾ ਸਮਾਂ ਨਹੀਂ ਆਉਣਾ।
ਹੁਣ 2027 ਦੇ ਵਿੱਚ ਫੇਰ ਜਿਹੜੀਆਂ ਵੋਟਾਂ ਆ ਰਹੀਆਂ, ਕਿਵੇਂ ਕਿਹ ਤੋਂ ਆਸ ਰੱਖਦੇ ਹੋ?
ਇਹ ਮੇਰੇ
ਹੁਣ ਫੇਰ ਲੋਕ ਆਉਣਗੇ, ਪਾਰਟੀਆਂ ਇੱਥੇ ਵੱਡੇ ਵੱਡੇ ਵਾਅਦੇ ਕਰਨਗੀਆਂ।
ਵੇਖੋ ਜੀ, ਜਿਹੜੀ ਸਿੱਖ ਕੌਮ ਹੈ ਜਜ਼ਬਾਤੀ ਕੌਮ ਹੈ, ਉਹ ਵਿਸ਼ਵਾਸ ਕਰ ਲੈਂਦੀ ਹੈ। ਮੈਂ ਕੀ ਬੜਾ ਵੱਡਾ ਲੀਡਰ ਨਹੀਂਗਾ, ਪਰ ਮੈਂ ਇਹ ਜ਼ਰੂਰ ਮਤਲਬ ਕੌਮ ਨੂੰ ਸੁਨੇਹਾ ਦੇਣਾ ਚਾਹੁੰਦਾ ਵੀ ਆਪਾਂ ਜਾਗੋ, ਆਪਾਂ ਜਾ ਕੇ ਕੋਈ ਚੌਥੀ ਧਿਰ ਕੋਈ ਜਿਹੜੀ ਹੈ ਮਤਲਬ ਆਪਣੀ ਸਿੱਖ ਕੌਮ ਦੇ ਵਿੱਚੋਂ ਚੰਗੇ ਜਿਹੜੇ ਮਤਲਬ ਗੁਰੂ ਨੂੰ ਸਮਰਪਿਤ ਹੈ, ਪੰਜਾਬ ਨੂੰ ਸਮਰਪਿਤ ਹੈ, ਪੰਜਾਬ ਦੇ ਮਸਲਿਆਂ ਨੂੰ ਸਮਰਪਿਤ ਹੈ, ਉਹ ਨਵੀਂ ਲੀਡਰਸ਼ਿਪ ਕੱਢੀਏ ਤੇ ਨਵੀਂ ਮਤਲਬ ਲੀਡਰਸ਼ਿਪ ਦੇ ਵਿੱਚੋਂ ਨਵਾਂ ਮੁੱਖ ਮੰਤਰੀ ਲਿਆਈਏ। ਸਾਰੀ ਕੌਮ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਸਾਡਾ ਗੁਰੂ ਹਾਜ਼ਰ ਨਾਜ਼ਰ ਗੁਰੂ ਆ ਗੁਰੂ ਗ੍ਰੰਥ ਸਾਹਿਬ। ਮੈਂ ਤਾਂ ਬਹੁਤ ਕੁਛ ਪਰਤਿਆ ਲਿਆ ਗੁਰੂ ਸਾਹਿਬ ਤੋਂ, ਬਹੁਤ ਕੁਛ ਉਹ ਕਰਦਾ, ਹਾਜ਼ਰ ਨਾਜ਼ਰ ਹੈ। ਜੇਕਰ ਅਸੀਂ ਸਾਰੇ ਜਿੰਨੇ ਧੜੇ ਹੈਗੇ ਸਿੱਖ ਕੌਮ ਦੇ, ਕੋਈ ਫਲਾਨਾ ਅਕਾਲੀ ਦਾ, ਢਿਮਕੜਾ ਅਕਾਲੀ ਦਾ, ਕਿੰਨੇ ਅਕਾਲੀ ਦਲ ਬਣੇ ਆ, ਸਾਰੇ ਗੁਰੂ ਨੂੰ ਹਾਜ਼ਰ ਮੰਨ ਕੇ ਤੇ ਇੱਕ ਥਾਂ ਬੈਠ ਕੇ ਆਪਦੀ ਮਤਲਬ ਪਰਚੀ ਚੱਕ ਲੈਣ, ਕੁਛ ਕਰ ਨਹੀਂ ਲੈਣ, ਉਸ ਸਿਸਟਮ ਨਾਲ ਮਤਲਬ ਇੱਕ ਏਕਾ ਕਰਕੇ ਮੈਦਾਨ 'ਚ ਆਉਣ, ਤਾਂ ਜੋ ਕਿ ਅਸੀਂ ਮਤਲਬ ਜਿਹੜਾ ਸਿੱਖ ਕੌਮ ਦੇ ਕੋਈ ਜਿਹੜੇ ਚੰਗੀ ਵਿਚਾਰ ਵਾਲੇ, ਚੰਗੀ ਸੋਚ ਵਾਲੇ, ਸਿੱਖ ਕੌਮ ਨੂੰ ਬਚਾਉਣ ਵਾਲੇ, ਪੰਜਾਬ ਨੂੰ, ਪੰਜਾਬੀਅਤ ਨੂੰ ਬਚਾਉਣ ਵਾਲੇ, ਪੰਜਾਬ ਦੇ ਸਾਰੇ ਮਸਲੇ, ਪਾਣੀ ਦਾ ਮਸਲਾ, ਸਾਡੀ ਧਰਤੀ ਬਰਬਾਦ ਹੋ ਰਹੀ ਹੈ, ਧਰਤੀ ਥੱਲੇ ਵਾਲਾ ਪਾਣੀ ਖਤਮ ਹੋ ਗਿਆ ਸਾਡਾ, ਪੰਜਾਬ ਸਾਡਾ ਉੱਜਣ ਤੇ ਜਾ ਰਿਹਾ, ਜਿਹੜਾ ਸਾਡਾ ਪਾਣੀ ਉਹ ਦੂਜੀਆਂ ਸਟੇਟਾਂ ਨੂੰ ਫ੍ਰੀ ਦਿੱਤਾ ਜਾ ਰਿਹਾ, ਭਾਖੜਾ ਡੈਮ 'ਤੇ ਵੀ ਕੇਂਦਰ ਨੇ ਕਬਜ਼ਾ ਕਰ ਲਿਆ ਜਿਹੜਾ ਕਿ ਸਾਡਾ ਹੱਕ ਸੀਗਾ। ਇਹਨਾਂ ਸਾਰੀਆਂ ਗੱਲਾਂ 'ਤੇ ਇੱਕ ਪਹਿਰਾ ਦੇਣ ਵਾਲਾ ਅਸੀਂ ਬੰਦਾ ਅੱਗੇ ਲਿਆ ਸਕੀਏ, ਉਹ ਸਾਡੀ ਕੌਮ ਜੇਕਰ ਗੁਰੂ ਨੂੰ ਹਾਜ਼ਰ ਨਾਜ਼ਰ ਮੰਨ ਕੇ ਇੱਕ ਥਾਂ ਇਕੱਠੇ ਹੋ ਕੇ ਬੈਠੂਗੀ, ਇਹ ਮਸਲਾ ਤਾਂ ਹੱਲ ਹੋਊਗਾ, ਇਹ ਤੋਂ ਬਗੈਰ ਨਹੀਂ ਹੋਣਾ।
ਹੋਇਆ ਹੁੰਦਾ ਫਿਰ ਆਪਾਂ ਨੂੰ ਇੱਥੇ ਆਉਣ ਦੀ ਲੋੜ ਨਹੀਂ ਸੀ। ਫਿਰ ਆਪਾਂ ਗੁਰੂ ਗ੍ਰੰਥ ਸਾਹਿਬ ਦਾ ਸ਼ੁਕਰਾਨਾ ਕਰਦੇ, ਭੋਗ ਪਾਉਂਦੇ, ਕੜਾਹ ਪ੍ਰਸ਼ਾਦੀ ਦੇਗ ਕਰਦੇ, ਢਾਡੀ ਜਾਂ ਕੀਰਤਨੀਏ ਕੀਰਤਨ ਗੁਰੂ ਘਰ ਦਾ ਜਸ ਕਰਦੇ ਤਾਂ ਆਪਾਂ ਘਰੋਂ ਘਰੇ ਜਾਂਦੇ। ਜੇ ਕੁਝ ਨਾ ਹੋਇਆ ਕਰਕੇ ਹੀ ਅੱਜ ਇਸ ਯਾਦ ਨੂੰ, ਕੌੜੀ ਯਾਦ ਨੂੰ ਦਿਲਾਂ 'ਚ ਸਮੋ ਕੇ ਜਿਹੜਾ ਨਸੂਰ ਆ ਉਹ ਹੋਰ ਤਿੱਖਾ ਹੁੰਦਾ 1 ਜੂਨ ਵਾਲੇ ਦਿਨ। ਅੱਜ ਅਸੀਂ ਇਸੇ ਕਰਕੇ ਸਾਰੇ ਜਾਣੇ ਇੱਥੇ ਪਹੁੰਚੇ ਹਾਂ, ਤਾਂ ਕਰਕੇ ਹੀ ਸਾਨੂੰ ਮਾਰਚ ਦਾ ਆਯੋਜਨ ਕਰਨਾ ਪਿਆ ਆ ਕਿ ਇੱਕ ਮੋਟਰਸਾਈਕਲ ਮਾਰਚ ਜਿਹੜਾ ਆ ਇਹ ਇੱਥੋਂ, ਕਿਉਂਕਿ ਇੱਥੋਂ ਹੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਚੋਰੀ ਹੋਏ ਸੀ ਇਸ ਜਗ੍ਹਾ ਤੋਂ ਦਿਨ ਦਿਹਾੜੇ, ਤੇ ਅੱਜ ਤੱਕ ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਥਿਆਏ ਨਹੀਂ ਹੈਗੇ, ਪਤਾ ਨਹੀਂ ਲੱਗਾ ਕਿੱਥੇ ਹੈਗੇ ਆ। ਤੋ ਇਸ ਪੀੜਾ ਨੂੰ ਦਿਲ ਦੇ ਵਿੱਚ ਰੱਖ ਕੇ ਭਰੇ ਮਨ ਦੇ ਨਾਲ ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ। ਇੱਥੋਂ ਮੋਟਰਸਾਈਕਲ ਮਾਰਚ ਲੈ ਕੇ ਅਸੀਂ ਕੋਟਕਪੂਰਾ ਖੂਨੀ ਚੌਂਕ ਵਿੱਚ ਜਾਣਾ, ਕਿਉਂਕਿ ਸਾਰੀ ਘਟਨਾ ਦਾ ਆਪਸ ਵਿੱਚ ਮੇਲ ਜੋਲ ਆ। ਸਰਕਾਰਾਂ ਤਿੰਨ ਚਲੇ ਗਈਆਂ। ਪਹਿਲੀ ਪੰਥਕ ਕਹਾਉਣ ਵਾਲਿਆਂ ਦੀ ਸੀ, ਜਿਹੜੇ ਕਹਿੰਦੇ ਕੀੜੀ ਤੁਰੀ ਫਿਰਦੀ ਦੀਂਹਦੀ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਤੇ ਦੋਸ਼ੀ ਗਵਾਚਾ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਨਹੀਂ ਦਿਸਿਆ, ਦੋਸ਼ੀ ਨਹੀਂ ਦਿਸੇ, ਜਿਨ੍ਹਾਂ ਨੇ ਕੀਤਾ ਕਰਵਾਇਆ ਉਹ ਨਹੀਂ ਦਿਸੇ, ਸਰਕਾਰ ਚਲਾ ਕੇ ਚਲੇ ਗਏ। ਪਰ ਉਪਰੰਤ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਆਉਂਦੀ ਆ। ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਹੱਥ 'ਚ ਗੁਟਕਾ ਫੜ ਕੇ ਅਮਰਿੰਦਰ ਸਿੰਘ ਕਹਿੰਦਾ ਕਿ ਮੈਂ ਇਨਸਾਫ ਦੇਊਂਗਾ ਸਹੁੰ ਖਾ ਕੇ, ਪਰ ਗੱਲ ਬਣੀ ਨਹੀਂ, ਡੱਕਾ ਭੰਨ ਕੇ ਦੋਹਰਾ ਨਹੀਂ ਕੀਤਾ। ਫੇਰ ਆਉਂਦਾ ਆ ਆਪਣਾ ਚਰਨਜੀਤ ਸਿੰਘ ਚੰਨੀ, ਘਰ ਘਰ ਚੱਲੀ ਇਹੋ ਗੱਲ, ਚੰਨੀ ਕਰਦਾ ਮਸਲੇ ਹੱਲ, ਸਿੱਖਾਂ ਦਾ ਮਸਲਾ ਉਹਨੇ ਹੱਲ ਨਹੀਂ ਕੀਤਾ, ਨਾ ਕਰ ਹੋਇਆ।
ਭਗਵੰਤ ਮਾਨ।
ਫੇਰ ਆਉਂਦਾ ਜੀ ਕੇਜਰੀਵਾਲ ਤੇ ਭਗਵੰਤ ਮਾਨ, ਕੇਜਰੀਵਾਲ ਕੇਜਰੀਵਾਲ ਸਾਰਾ ਪੰਜਾਬ ਤੇਰੇ ਨਾਲ, ਪਰ ਕੇਜਰੀਵਾਲ ਫੇਰ ਸਿੱਖਾਂ ਦੇ ਨਾਲ ਨਹੀਂ ਹੋਇਆ, ਭਗਵੰਤ ਮਾਨ ਸਿੱਖਾਂ ਦੇ ਨਾਲ ਨਹੀਂ ਹੋਇਆ। ਕੁਝ ਚਲਾਨ ਪੇਸ਼ ਕੀਤੇ ਆ, ਪਰ ਮੇਨ ਚਲਾਨ ਜਿਹੜਾ ਬਹਿਬਲ ਕਲਾਂ ਗੋਲੀਕਾਂਡ ਦਾ ਚਲਾਨ ਆ, ਜਿੱਥੇ ਦੋ ਨੌਜਵਾਨਾਂ ਨੇ ਸ਼ਹੀਦੀ ਪਾਈ ਆ, ਉਹ ਹਜੇ ਤੱਕ ਅਧੂਰਾ ਪਿਆ ਆ। ਇਹਦੇ ਵਿੱਚ ਕੀ ਹੋਇਆ ਆ ਕਿ ਸਰਕਾਰ ਬੈਕਫੁੱਟ ਤੇ ਗਈ ਆ। ਦੋਸ਼ੀ ਆਪਣਾ ਜਿਹੜਾ ਟਰਾਇਲ ਆ ਉਹ ਫਰੀਦਕੋਟ ਦੀ ਜ਼ਿਲ੍ਹਾ ਅਦਾਲਤ ਤੋਂ ਸ਼ਿਫਟ ਕਰਾ ਕੇ ਚੰਡੀਗੜ੍ਹ ਲੈ ਗਏ ਆ, ਤੇ ਮਾਤੜ ਜਿਹੜੇ ਗਵਾਹ ਹੈਗੇ ਆ ਉਹਨਾਂ ਵਾਸਤੇ ਬਾਧਾ ਬਣ ਗਈ ਆ। ਉਹਨਾਂ ਗਵਾਹਾਂ ਲਈ ਪ੍ਰੋਬਲਮ ਖੜੀ ਹੋ ਗਈ ਆ ਕਿ ਉਹ ਕਿੱਦਾਂ ਚੰਡੀਗੜ੍ਹ ਜਾਣਗੇ। ਸਰਕਾਰ ਬੈਕਫੁੱਟ ਤੇ ਆਈ ਹੋਈ ਆ। ਸਰਕਾਰ ਤੇ ਦੂਜੀ ਸਰਕਾਰ ਦੇ ਦਿਮਾਗ 'ਚ ਚੱਲਦੀ ਸੀਗੀ ਕਿ ਇੱਥੇ ਕਿਹੜਾ ਕੋਈ ਮੰਗ ਕਰਦਾ, ਇਹ ਕਿਹੜਾ ਕਿਸੇ ਨੇ ਪੁੱਛਣਾ, ਗੱਲ ਬੀਤ ਗਈ। ਪਰ ਸਰਕਾਰ ਨੂੰ ਇਹ ਭੁੱਲਣਾ ਨਹੀਂ ਚਾਹੀਦਾ ਕਿ ਜਿਹੜੇ 25-25 ਸਾਲ ਦਾ ਰਾਜ ਕਰਨ ਦੀਆਂ ਗੱਲਾਂ ਕਰਦੇ ਸੀਗੇ, ਲੋਕਾਂ ਨੇ ਉਖਾੜ ਕੇ ਬਾਹਰ ਮੱਖਣੀ ਚੋਂ ਵਾਲ ਵਾਂਗੂ ਕੱਢ ਕੇ ਰੱਖਤੇ ਸੀ ਬੇਅਦਬੀ ਕਰਕੇ, ਤੇ ਰਹਿਣਾ ਇਦਾਂ ਹੀ ਕਾਂਗਰਸ ਨਾਲ ਹੋਇਆ। ਉਹ ਆਜ਼ਾਦੀ ਤੋਂ ਬਾਅਦ, ਦੇਸ਼ ਦੀ ਆਜ਼ਾਦੀ ਤੋਂ ਬਾਅਦ ਦੀ ਸਰਕਾਰ ਉਹਨਾਂ ਦੀ ਆਉਂਦੀ ਸੀ, ਉਹ ਵੀ ਚਲੇ ਗਏ ਤੇ ਰਹਿਣੇ ਇਹ ਵੀ ਨਹੀਂ ਗਏ, ਇਹ ਵੀ ਜਾਣਗੇ ਜੇ ਇਹਨਾਂ ਨੇ ਨਾ ਇੱਧਰ ਧਿਆਨ ਦਿੱਤਾ।
ਜਿਵੇਂ ਆਪ ਜੀ ਨੂੰ ਵੀ ਸਾਰੀ ਸਿੱਖ ਸੰਗਤਾਂ ਨੂੰ ਪਤਾ ਹੈ ਕਿ ਅੱਜ ਦੇ ਦਿਨ 1 ਜੂਨ ਬੁਰਜ ਜਵਾਹਰ ਸਿੰਘ ਵਾਲੇ ਪੰਥ ਦੋਖੀਆਂ ਵੱਲੋਂ ਗੁਰੂ ਸਾਹਿਬ ਜੀ ਦੇ ਸਰੂਪਾਂ ਦੀ ਚੋਰੀ ਹੋਈ ਸੀਗੀ। ਉਸ ਦੇ ਅੱਜ ਪਿੰਡ ਵੱਲੋਂ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਏ ਨੇ, ਉਸ ਸਮਾਗਮ ਵਿੱਚ ਸ਼ਾਮਲ ਹੋਣ ਲਈ ਆਏ ਹਾਂ।
ਅੱਜ ਜਿਹੜੇ 10 ਸਾਲ ਹੋ ਗਏ ਬੇਅਦਬੀ ਹੋਈ ਨੂੰ, ਕੋਈ ਇਨਸਾਫ ਨਹੀਂ ਮਿਲਿਆ ਹਜੇ ਤੱਕ।
ਹਾਂਜੀ ਬਿਲਕੁਲ ਜੀ, ਇਨਸਾਫ ਤਾਂ ਨਹੀਂ ਮਿਲਿਆ ਕਿਉਂਕਿ ਸਿੱਖਾਂ ਦੀ ਇੱਕ ਸੁਰਤਾ ਨਹੀਂ ਹੈਗੀ। ਜੇ ਸਿੱਖਾਂ ਦੀ ਇੱਕ ਸੁਰਤਾ ਹੋਵੇ ਇਨਸਾਫ ਮਿਲ ਜਾਵੇ ਜੀ, ਕਿਉਂਕਿ ਸਾਰੇ ਸਿੱਖ ਵੰਡੇ ਪਏ ਨੇ ਤਾਂ ਨਹੀਂ ਇਨਸਾਫ ਮਿਲਦਾ। ਜੇ ਸਿੱਖ ਇੱਕ ਹੋ ਜਾਣਗੇ ਇਨਸਾਫ ਉੱਧਰ ਹੀ ਮਿਲ ਜੂਗਾ।
ਅਕਾਲੀ ਦਲ ਦੀ ਸਰਕਾਰ 'ਚ ਬੇਅਦਬੀ ਹੋਈ ਸੀ, ਉਦੋਂ ਵੀ ਕੋਈ ਇਨਸਾਫ ਨਹੀਂ ਮਿਲਿਆ। ਫਿਰ ਆਮ ਉਹਦੀ ਪਾਰਟੀ ਦੀ ਸਰਕਾਰ ਆਈ ਕੈਪਟਨ ਦੀ, ਉਦੋਂ ਵੀ ਉਹ ਕਹਿੰਦੇ ਸੀ ਅਸੀਂ ਇਨਸਾਫ ਦੇਵਾਂਗੇ, ਉਦੋਂ ਵੀ 5 ਸਾਲ ਲੰਘ ਗਏ, ਕੋਈ ਹੱਲ ਨਹੀਂ ਹੋਇਆ।
ਉਹਨਾਂ ਨੂੰ ਪਤਾ ਸਾਰੇ ਪੋਲੀਟੀਕਲ ਪਾਰਟੀਆਂ ਨੂੰ ਕਿ ਸਿੱਖ ਧੜਿਆਂ 'ਚ ਵੰਡੇ ਗਏ ਆ ਤੇ ਇਨਸਾਫ ਇਹਨਾਂ ਨੂੰ ਕਾਹਦੇ ਲਈ ਦੇਣ ਦੀ ਜ਼ਰੂਰਤ ਆ।
ਜਦੋਂ ਧੜਿਆਂ 'ਚ ਵੰਡੇ ਗਏ, ਉਹਨਾਂ ਨੂੰ ਪਤਾ ਹੀ ਗੱਲ ਤਾਂ ਪੋਲੀਟੀਕਲ ਪਾਰਟੀਆਂ ਨੂੰ ਵੋਟਾਂ ਤੱਕ ਮਤਲਬ ਹੁੰਦਾ ਤੇ ਵੋਟਾਂ ਕਿਵੇਂ ਮਿਲਦੀਆਂ, ਕਿਵੇਂ ਉਹਨਾਂ ਨੇ ਜਿੱਤਣਾ, ਉਹਦਾ ਪਰਸੈਂਟੇਜਾਂ ਕੈਲਕੂਲੇਟ ਕਰਦੇ ਨੇ ਕਿ ਇੰਨੀ ਸਿੱਖ ਵੋਟ ਰਹਿ ਗਈ, ਇੰਨੀ ਫਲਾਨਾ ਫਲਾ ਫਲਾ ਵੋਟ ਰਹਿ ਗਈ, ਤੇ ਉਹਨਾਂ ਨੂੰ ਟਾਰਗੇਟ ਕਰਕੇ ਉਹ ਤਾਂ ਇੱਕ ਬਿਜ਼ਨਸ ਦੇ ਟਾਈਪ ਖੇਡਦੇ ਨੇ, ਉਹ ਕਿਹੜਾ ਕੋਈ ਇਮੋਸ਼ਨਸ ਨਾਲ ਖੇਡਦੇ ਨੇ। ਇਸ ਕਰਕੇ ਉਹਨਾਂ ਨੂੰ ਪਤਾ ਹੀ ਸਿੱਖ ਇਕੱਠੇ ਨਹੀਂ ਤੇ ਇਹਨਾਂ ਨੂੰ ਇਨਸਾਫ ਦੇਣ ਦੀ ਜ਼ਰੂਰਤ ਨਹੀਂ।
ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਨੂੰ 3.5 ਸਾਲ ਹੋ ਗਏ, ਉਹ ਕਹਿੰਦੇ ਸੀ 4 ਘੰਟੇ ਇਨਸਾਫ ਦੇਵਾਂਗੇ, ਕੋਈ ਹੱਲ ਹੋਇਆ?
ਬੜੀ ਉਮੀਦ ਸੀਗੀ ਸਾਰੇ ਸਿੱਖ ਸੰਗਤ ਨੇ ਤੇ ਹੋਰ ਵੀ। ਇੱਕ ਗੱਲ ਤੁਹਾਨੂੰ ਮੈਂ ਬੇਨਤੀ ਲਾਵਾਂ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਰਿਆਂ ਲਈ ਸੰਦੇਸ਼ ਇੱਕੋ ਜਿਹਾ ਹੀ ਦਿੰਦਾ ਤੇ ਸਾਰਿਆਂ ਨੂੰ ਹੀ ਦਰਦ ਸੀ ਇਸ ਗੱਲ ਦਾ ਕਿ ਗੁਰੂ ਸਾਹਿਬ ਦੀ ਬੇਅਦਬੀ ਹੋਈ ਆ ਤੇ ਇਸ ਦਾ ਇਨਸਾਫ ਮਿਲਣਾ ਚਾਹੀਦਾ। ਤੇ ਉਸ ਤੇ ਲੜੀ ਤਹਿਤ ਹੀ ਸਾਰੇ ਵੋਟਾਂ ਸਾਰੇ ਜਾਣੇ ਨੇ ਕਿ ਚਲੋ ਇਹਨਾਂ ਨੂੰ ਦੇਖ ਲਓ, ਸ਼ਾਇਦ ਇਹ ਇਨਸਾਫ ਦੇ ਦੇਣਗੇ, ਕਿ ਗੁਟਕਾ ਸਾਹਿਬ ਦੀਆਂ ਵੀ ਸਹੁੰਆਂ ਖਾ ਲਈਆਂ ਸੀਗੀਆਂ ਵੱਡੇ ਵੱਡੇ ਲੀਡਰਾਂ ਨੇ ਤੇ ਲੋਕਾਂ ਨੇ ਉਹਨਾਂ ਤੇ ਵੀ ਵਿਸ਼ਵਾਸ ਨਹੀਂ ਕੀਤਾ, ਇਹਨਾਂ ਤੇ ਕਰ ਲਿਆ। ਤੇ ਜੇ ਇਹ ਨਾ ਦੇਣਗੇ ਜਾਂ ਇਹ ਅੱਗੇ ਕਾਰਵਾਈ ਨਾ ਤਾਂ ਇਹਨਾਂ ਨੂੰ ਵੀ ਲਾਂਭੇ ਕਰ ਦੇਣਗੇ।
ਸਾਰੇ ਪਾਰਟੀਆਂ ਜਿਹੜੀਆਂ ਆਈਆਂ, ਸਾਰਿਆਂ ਨੇ ਰਾਜਨੀਤੀ ਖੇਡੀ, ਇੱਥੇ ਕੋਈ ਹੱਲ ਨਹੀਂ।
ਫੇਰ ਪੁੱਛਿਓ ਜੀ, ਕੀ ਕਹਿੰਦੇ ਤੁਸੀਂ?
ਸਾਰੀਆਂ ਪਾਰਟੀਆਂ ਮੈਂ ਕਿਹਾ ਆਈਆਂ ਇੱਥੇ, ਸਾਰਿਆਂ ਨੇ ਰਾਜਨੀਤੀ ਖੇਡੀ, ਆਪਦੀ ਰੋਟੀ ਸੇਕੀ, ਪਰ ਇਨਸਾਫ ਨਹੀਂ ਦਿੱਤਾ।
ਹਾਂ ਬਿਲਕੁਲ, ਆਪਾਂ ਹੁਣ ਪਿੱਛੇ ਜੋ ਵੀ ਗੱਲਾਂ ਕੀਤੀਆਂ ਉਹ ਇਸ ਵਿਸ਼ੇ ਦੀ ਕੀਤੀਆਂ ਨੇ ਕਿ ਰੋਟੀਆਂ ਸੇਕਣ। ਮੈਂ ਤੁਹਾਨੂੰ ਦੱਸਿਆ ਕਿ ਪੋਲੀਟੀਕਲ ਪਾਰਟੀਆਂ ਦਾ ਇੱਕ ਹੀ ਮਸਲਾ ਕਿ ਵੋਟਾਂ ਉਹਨਾਂ ਨੇ ਕਿਵੇਂ ਬਟੋਰਨੀਆਂ ਨੇ ਤੇ ਉਹਨਾਂ ਨੂੰ ਵੋਟਾਂ ਕਿਵੇਂ ਉਹ ਜਿੱਤ ਹਾਸਲ ਕਰਨ। ਉਹਨਾਂ ਨੂੰ ਕਿਸੇ ਇਮੋਸ਼ਨਸ ਨਾਲ ਕਿਸੇ ਨਾਲ ਕੋਈ ਮਤਲਬ ਨਹੀਂ। ਜੇ ਮਤਲਬ ਹੁੰਦਾ ਤਾਂ ਹੁਣ ਤੱਕ ਆਪਾਂ ਨੂੰ ਪਤਾ ਹੁੰਦਾ ਸਿੱਖਾਂ ਨੂੰ ਕਿ ਸਾਡਾ ਵੀ ਆਹ ਭਾਈਵਾਲ ਆ, ਸਾਡੇ ਆਹ ਸਾਡੇ ਦੋਸਤ ਨੇ। ਹੁਣ ਸਿੱਖਾਂ ਨੂੰ ਤਾਂ ਸਾਰੇ ਆਪਦੇ ਆਪਦੇ ਤੋਂ ਬਾਹਰ ਹੀ ਦਿਖਦੇ ਆ ਕਿ ਸਾਡਾ ਕੋਈ ਵੀ ਨਹੀਂਗਾ।
2027 ਦੇ ਵਿੱਚ ਫੇਰ ਵੋਟਾਂ ਆ ਰਹੀਆਂ, ਪਾਰਟੀਆਂ ਵੱਖ-ਵੱਖ ਪਾਰਟੀਆਂ ਇੱਥੇ ਆ ਕੇ ਵਾਅਦੇ ਕਰਨਗੀਆਂ, ਅਸੀਂ ਇਨਸਾਫ ਦੇਵਾਂਗੇ, ਅਸੀਂ ਇਨਸਾਫ ਦੇਵਾਂਗੇ। ਕਿਵੇਂ ਦੇਖਦੇ ਹੋ ਜੀ?
ਫਿਰ ਆਪਾਂ ਪਿੱਛੇ ਸਮੇਂ ਤੋਂ ਵੇਖਦੇ ਹਾਂ ਕਿ ਇਨਸਾਫ ਸਾਨੂੰ ਨਹੀਂ ਮਿਲਣਾ, ਕਿਉਂਕਿ ਆਪਾਂ ਜਦੋਂ ਭਗਵੰਤ ਮਾਨ ਸਰਕਾਰ ਵੀ ਬਣੀ ਸੀ, ਉਹਨਾਂ ਦੇ MLA Vijay Kunwarpal Singh ਨੇ ਕਿਹਾ ਸੀ ਕਿ ਜਦੋਂ ਸਪੀਕਰ ਸਾਹਿਬ ਕਹਿ ਰਹੇ ਸੀ ਕਿ ਅਸੀਂ ਇਨਸਾਫ ਦਿਆਂਗੇ, ਮਗਰ ਉਹਨੂੰ ਹੋਰ ਵੀ ਕਹਿਤਾ ਸੀ ਕਿ ਇਨਸਾਫ ਨਹੀਂ ਮਿਲਣਾ, ਕਿਸੇ ਵੀ ਪੋਲੀਟੀਕਲ ਪਾਰਟੀ ਨੇ ਸਾਨੂੰ ਇਨਸਾਫ ਨਹੀਂ ਦੇਣਾ। ਉਹਨਾਂ ਵੱਡੇ ਵੱਡੇ ਝੂਠ ਮਾਰ ਕੇ ਸਾਨੂੰ ਵਾਅਦੇ ਕਰਕੇ ਸਾਨੂੰ ਹਰ ਵਾਰੀ ਸਾਨੂੰ ਇਹੋ ਕੰਮ ਕਰਦੇ ਆ। ਜਿਹਨੂੰ ਅਸੀਂ ਪੰਥਕ ਸਰਕਾਰ ਕਹਿੰਦੇ ਸੀ, ਪੰਥਕ ਸਰਕਾਰ ਕਹਾਉਣ ਵਾਲਿਆਂ ਦੀ ਸਰਕਾਰ ਹੀ ਸਭ ਕੁਝ ਹੋਇਆ। ਪ੍ਰਕਾਸ਼ ਸਿੰਘ ਬਾਦਲ ਦੇ ਕਈ ਬਿਆਨ ਸੁਣੇ ਆ ਕਿ ਮੁੱਖ ਮੰਤਰੀ ਨੂੰ ਪੱਤਾ ਪੱਤਾ ਦਿਸਦਾ, ਕੀੜੀ ਚਾਲੀ ਦਿਸਦੀ ਹੈ, ਪਰ ਬੁਰਜ ਜਵਾਹਰ ਸਿੰਘ ਤੋਂ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਚੋਰੀ ਹੋਏ ਅਤੇ ਜਦੋਂ ਪ੍ਰਸ਼ਾਸਨ ਸਿੱਖ ਜਥੇਬੰਦੀਆਂ ਇਕੱਠੀਆਂ ਹੋਈਆਂ ਅਤੇ ਤਲਾਸ਼ੀ ਲੈਣ ਦੀ ਗੱਲ ਕੀਤੀ ਤਾਂ ਪੰਥਕ ਸਰਕਾਰ ਦੇ ਪ੍ਰਸ਼ਾਸਨ ਨੇ ਰੋਕਤਾ ਕਿ ਤੁਸੀਂ ਤਲਾਸ਼ੀ ਨਹੀਂ ਲੈ ਸਕਦੇ। ਉਸ ਤੋਂ ਬਾਅਦ 'ਚ ਉਹਨਾਂ ਨੇ ਲਿਖ ਕੇ ਲਾ ਦਿੱਤਾ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਜਿਹੜੇ ਆ ਉਹਨਾਂ ਨੂੰ ਗਲੀਆਂ 'ਚ ਖਿਲਾਰਾਂਗੇ। ਤਾਂ ਵੀ ਸਰਕਾਰ, ਪੰਥਕ ਸਰਕਾਰ ਨੇ ਕੁਛ ਨਹੀਂ ਕੀਤਾ ਵੀ ਪੰਥਕ ਕਹਿੰਦੇ ਸੀ, ਹੋਰ ਕਿ ਸਾਨੂੰ ਕੀ ਉਮੀਦ ਆ?
ਇਹ ਸਾਰੇ ਝੂਠੇ ਵਾਅਦੇ ਕਰਕੇ ਹੋਣਗੀਆਂ। ਪਰ ਸਾਨੂੰ ਸਿੱਖਾਂ ਨੂੰ ਇੱਕ ਹੋਣਾ ਚਾਹੀਦਾ, ਜਿੰਨੇ ਜਥੇਬੰਦੀਆਂ, ਜਿੰਨੇ ਸਾਨੂੰ ਇੱਕ ਹੋ ਕੇ ਸਾਰੇ ਆਪਣੇ ਮੁਥਾਜ ਨੂੰ ਭੁੱਲ ਕੇ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਅਤੇ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਹੇਠ ਇਕੱਠੇ ਹੋ ਕੇ ਇੱਕ ਨਿਸ਼ਾਨ ਤੇ ਸਾਨੂੰ ਹੋਣਾ ਪਵੇਗਾ। ਇੱਕ ਮਰਯਾਦਾ, ਇੱਕ ਨਿਸ਼ਾਨ ਸਾਰੇ ਇਕੱਠੇ ਹੋਵਾਂਗੇ ਤਾਂ ਹੀ ਸਾਨੂੰ ਕੁਛ ਮਿਲ ਸਕਦਾ ਹੈ। ਤੇ ਨਹੀਂ ਪੋਲੀਟੀਕਲ ਪਾਰਟੀ ਕਿਸੇ ਨੇ ਵੀ ਸਾਨੂੰ ਕੋਈ ਇਨਸਾਫ ਨਹੀਂ ਦੇਣਾ। ਇੱਥੋਂ ਸਾਨੂੰ ਇਨਸਾਫ ਦੀ ਕੋਈ ਝਾਕ ਨਹੀਂ ਰੱਖਣੀ ਚਾਹੀਦੀ।
ਤੋਂ ਇਹ ਬੇਅਦਬੀ ਹੋਈ ਹੈ, 10 ਸਾਲ ਤੋਂ ਗ੍ਰੰਥੀ ਸਿੰਘ ਜਿਹੜੇ ਗੁਰਦੁਆਰੇ ਦੇ ਉਹ ਇੱਥੇ ਮੌਜੂਦ ਨੇ, ਗ੍ਰੰਥੀ ਗੋਰਾ ਸਿੰਘ ਜੀ, ਤਾਂ ਉਹ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਖਾਲਸਾ ਜੀ, ਜਦੋਂ ਤੋਂ ਬੇਅਦਬੀ ਹੋਈ ਹੈ, ਕਦੋਂ ਤੋਂ, ਕਿਵੇਂ, ਕੀ ਭਾਣਾ ਵਰਤਿਆ ਸੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ 1 ਜੂਨ 2000 ਦੀ ਘਟਨਾ ਹੈ ਜੀ। ਅੱਜ ਇਹਨੂੰ ਤਕਰੀਬਨ 10 ਸਾਲ ਹੋ ਗਏ ਆ ਤੇ 1 ਜੂਨ ਨੂੰ ਜਾਣੀ ਦਾ ਦੋਖੀਆਂ ਨੇ ਜਿਹੜਾ ਗੁਰੂ ਮਹਾਰਾਜ ਦਾ ਸਰੂਪ ਚੱਕ ਕੇ ਇੱਥੋਂ ਗਲੀਆਂ 'ਚ ਅੰਗ ਖਿਲਾਰੇ, ਪੋਸਟ ਲਾਏ, ਚੇਤਾਵਨੀ ਦਿੱਤੀ। ਫਿਰ ਵੀ ਜਿਹਦਾ ਸਮੇਂ ਦੀਆਂ ਜਿਹੜੀਆਂ ਸਰਕਾਰਾਂ ਸੀ ਉਹਨਾਂ ਨੇ ਉਹ ਅਲਰਟ ਨਹੀਂ ਹੋਈਆਂ। ਬਾਵਜੂਦ ਪੋਸਟ ਲੱਗਣ ਦੇ ਵੀ ਕਿ ਸਾਡਾ ਸਰੂਪ ਤੁਹਾਡਾ ਮਹਾਰਾਜ ਸਾਡੇ ਕੋਲੇ ਹੈ, ਇੰਨੇ ਜਿਹੜਾ 10 ਲੱਖ ਇਨਾਮ ਦੇਵਾਂਗੇ, ਤੇ ਪਰ ਫਿਰ ਵੀ ਸਰਕਾਰ ਨੇ ਜਾਣੀ ਦਾ ਉਦੋਂ ਕੋਈ ਅਲਰਟ ਨਹੀਂ ਹੋਈ ਸਰਕਾਰ।
ਜਦੋਂ ਇਹ ਬੇਅਦਬੀ ਹੋਈ ਸੀ, ਵੱਖ-ਵੱਖ 10 ਸਾਲ ਹੋ ਗਏ, ਵੱਖ-ਵੱਖ ਸਰਕਾਰਾਂ ਆਈਆਂ, ਵੱਖ-ਵੱਖ ਸਰਕਾਰਾਂ ਨੇ ਵਾਅਦੇ ਕੀਤੇ ਵੀ ਅਸੀਂ ਇਨਸਾਫ ਦੇਵਾਂਗੇ, ਸਾਡੀ ਸਰਕਾਰ ਬਣਾਊ, ਅਸੀਂ ਇਨਸਾਫ ਦੇਵਾਂਗੇ, ਸਾਡੀ ਸਰਕਾਰ ਬਣਾ। ਤੁਸੀਂ ਇੱਥੇ ਹੋ, ਕੀ ਲੱਗਿਆ ਵੀ ਕੋਈ ਇਨਸਾਫ ਮਿਲਿਆ?
ਨਹੀਂ, ਦੇਖੋ, ਜਿਹੜੇ ਦੋਸ਼ੀ ਜ਼ਾਹਰ ਹੋ ਗਏ ਪਰ ਉਹਨਾਂ ਨੂੰ ਹਜੇ ਤੱਕ ਸਜ਼ਾਵਾਂ ਨਹੀਂ ਮਿਲੀਆਂ। ਜ਼ਾਹਰ ਜ਼ਰੂਰ ਹੈ ਕਿਹਨੇ ਕੀਤਾ, ਕਿਵੇਂ ਕੀਤਾ, ਇੱਥੇ ਸਾਰਾ ਕੁਝ ਹੋਇਆ, ਪਰ ਉਹ ਹਜੇ ਉਹਨਾਂ ਨੂੰ ਸਜ਼ਾਵਾਂ ਨਹੀਂ ਮਿਲੀਆਂ, ਅਦਾਲਤ ਚੋਂ ਮਿਲੀਆਂ। ਉਹ ਉੱਥੇ ਦਾ ਉੱਥੇ ਮਸਲਾ ਜਿਹੜਾ ਲਟਕ ਰਿਹਾ।
ਤੁਹਾਡੇ ਨਾਲ ਵੀ ਜਿਹੜਾ ਤਸ਼ੱਦਦ ਹੋਇਆ, ਕੁੱਟਮਾਰ ਹੋਈ ਤੁਹਾਡੇ ਨਾਲ, ਕਿਵੇਂ ਕੀ ਦੇਖਦੇ ਹੋ?
ਹਾਂਜੀ, ਬਾਜੀ ਜਦੋਂ ਸਰਕਾਰਾਂ ਸੀਗੀਆਂ ਉਹਨਾਂ ਨੇ ਇੱਧਰ ਨੂੰ ਪਹਿਲਾਂ ਦੋਸ਼ੀਆਂ ਵੱਲ ਨਹੀਂ ਤੁਰੀਆਂ, ਉਹ ਸਾਨੂੰ ਪੁੱਛਗਿੱਛ ਕਰਕੇ ਤਸ਼ੱਦਦ ਕਰੀ ਗਈਆਂ। ਬਸ ਇਸ ਕਰਕੇ ਵੀ ਜਿਹੜਾ ਜੋ ਪਰਮਾਤਮਾ ਨੂੰ ਮਨਜ਼ੂਰ ਆ ਫਿਰ ਉਹੀ ਹੁੰਦਾ ਜੀ।
ਹੁਣ ਕੀ ਦੇਖਦੇ ਹੋ, ਗਾਂਹ 2027 ਆ ਗਿਆ, ਫੇਰ ਆਉਣਗੀਆਂ ਪਾਰਟੀਆਂ ਇੱਥੇ ਵੱਡੇ ਵੱਡੇ ਵਾਅਦੇ ਕਰਨ, ਕੀ ਲੱਗਦਾ ਵੀ ਇਨਸਾਫ ਮਿਲੂਗਾ ਹੁਣ?
ਦੇਖੋ, ਜਿੱਥੇ ਇੰਨੀਆਂ ਸਰਕਾਰਾਂ ਚਲੀਆਂ ਗਈਆਂ, ਜਿਹੜੇ ਨਵੇਂ ਆਉਣਗੇ ਉਹ ਵੀ ਵਾਅਦੇ ਕਰਕੇ ਚਲੇ ਜਾਣਗੇ, ਹੈ ਨਾ। ਇਨਸਾਫ ਨਹੀਂ, ਇਹਨਾਂ ਦੀ ਕੋਈ ਉਮੀਦ ਨਹੀਂ ਹੈਗੀ ਹੁਣ, ਕਿਉਂਕਿ ਉਸ ਅਕਾਲ ਪੁਰਖ ਨੇ ਆਪੇ ਇਨਸਾਫ ਕਰ ਲੈਣਾ। ਮੈਂ ਤਾਂ ਇਹ ਕਹਿੰਦਾ ਹੁੰਦਾ ਵੀ ਜਦੋਂ ਕਿਸੇ ਆਪਾਂ ਦਾ ਸੰਸਾਰੀ ਅਦਾਲਤ 'ਚੋਂ ਇਨਸਾਫ ਲੈਣਾ ਹੋਵੇ ਤਾਂ ਆਪਾਂ ਗੁਰੂ ਦੇ ਅੱਗੇ ਅਰਦਾਸ ਕਰਕੇ ਤੁਰਦੇ ਹਾਂ ਕਿ ਸਾਨੂੰ ਇਨਸਾਫ ਦਵਾਇਓ। ਸਾਡੀ ਤਾਂ ਔਕਾਤ ਹੀ ਕੋਈ ਨਹੀਂ ਵੀ ਅਸੀਂ ਗੁਰੂ ਨੂੰ ਇਨਸਾਫ ਦਵਾ ਦਈਏ। ਉਹਦਾ ਇਨਸਾਫ ਉਹਨੇ ਆਪੇ ਹੀ ਕਰ ਲੈਣਾ। ਕੀਤਾ ਵੀ ਹੈ, ਜਿਹੜੇ ਬੰਦੇ ਉਹ ਮੂਹਰੇ ਵੀ ਲਿਆਂਦੇ ਆ, ਗੁਰੂ ਸਾਹਿਬ ਨੇ ਆਪੇ ਕਰ ਲੈਣਾ ਇਨਸਾਫ। ਉਹ ਤਾਂ ਇਹਨਾਂ ਵੀ ਜਿਨ੍ਹਾਂ ਨੂੰ ਰਾਜ ਭਾਗ ਦਿੱਤਾ ਉਹਨਾਂ ਦੀ ਆਪ ਦੀ ਇਮਾਨਦਾਰੀ ਚਾਹੀਦੀ ਸੀ ਵੀ ਅਸੀਂ ਇਹਦਾ ਇਨਸਾਫ ਕਰੀਏ।
ਭਗਵੰਤ ਮਾਨ ਦੀ ਸਰਕਾਰ ਆਈ ਸੀ, ਕਹਿੰਦੇ ਸੀ 24 ਘੰਟਿਆਂ ਦੇ ਵਿੱਚ ਇਨਸਾਫ ਦੇਵਾਂਗੇ। 3.5 ਸਾਲ ਹੋ ਗਏ ਸਰਕਾਰ ਬਣੀ ਨੂੰ, ਕੋਈ ਲੱਗਿਆ ਫਰਕ ਵੀ ਜਿਹੜੀ ਬੇਅਦਬੀ ਦੀ ਕੋਈ ਗੱਲ ਕੀਤੀ ਹੋਵੇ ਉਹਨਾਂ?
ਨਹੀਂ ਜੀ, ਦੂਜੀਆਂ ਸਰਕਾਰਾਂ ਮੌਕੇ ਤਾਂ ਜਿਵੇਂ ਕਾਂਗਰਸ ਦੀ ਸਰਕਾਰ, ਉਹ ਕੇਸ ਚੱਲਦਾ ਸੀ ਮਾੜਾ ਮੋਟਾ, ਇਹ ਤਾਂ ਜਮਾਂ ਹੀ ਠੱਪ ਆ, ਸਾਨੂੰ ਤਾਂ ਪਤਾ ਹੀ ਨਹੀਂ ਕੀ ਹੋਈ ਜਾਂਦਾ ਹੁਣ ਇਸ ਕੇਸ ਦਾ।